ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਅੱਜ ਦੇ ਸਾਡੇ ਗੈਸਟ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਸੀਨੀਅਰ ਕੰਸਲਟੈਂਟ ਅਮਨਦੀਪ ਸਿੰਘ ਜੀ। ਅਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਸੋ ਸਟੂਡੈਂਟਸ, ਅੱਧੇ ਘੰਟੇ ਦਾ ਲਾਈਵ ਸੈਸ਼ਨ ਹੈ। 90413 90412 ਸਕਰੀਨ ਦੇ ਉੱਪਰ ਨੰਬਰ ਡਿਸਪਲੇ ਹੋ ਰਿਹਾ, ਤੁਸੀਂ ਕਾਲ ਕਰ ਸਕਦੇ ਹੋ। Study ਵੀਜ਼ਾ ਦੇ ਰਿਗਾਰਡਿੰਗ ਕੋਈ ਵੀ ਤੁਹਾਡਾ ਸਵਾਲ ਹੈ ਤਾਂ ਇਸ ਸੈਸ਼ਨ ਦੇ ਦੌਰਾਨ ਤੁਸੀਂ ਪੁੱਛ ਸਕਦੇ ਹੋ। ਕਮੈਂਟ ਸੈਕਸ਼ਨ 'ਚ ਆਪਣਾ ਪ੍ਰੋਫਾਈਲ ਸ਼ੇਅਰ ਕਰਕੇ ਜੋ ਵੀ ਸਵਾਲ ਹੈ ਉਹ ਵੀ ਪੁੱਛ ਸਕਦੇ ਹੋ। ਸਾਡੇ ਜਿਹੜੇ ਗੈਸਟ ਨੇ ਅਮਨਦੀਪ ਸਿੰਘ ਜੀ, ਪੂਰੀ ਕੋਸ਼ਿਸ਼ ਕਰਨਗੇ ਤੁਹਾਡੇ ਹਰੇਕ ਡਾਊਟ ਦਾ ਕਲੈਰੀਫਿਕੇਸ਼ਨ ਦੇਣ ਦੀ, ਹੱਲ ਦੇਣ ਦੀ। ਸੋ ਬੇਸਿਕਲੀ ਅੱਜ ਅਸੀਂ ਜਰਮਨੀ Study ਵੀਜ਼ਾ ਨੂੰ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ, ਪਰ ਤੁਸੀਂ ਕਿਸੇ ਹੋਰ ਕੰਟਰੀ ਬਾਰੇ ਵੀ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ you are most welcome, ਤੁਸੀਂ ਕਾਲ ਕਰ ਸਕਦੇ ਹੋ 90413 90412 ਜਾਂ ਫਿਰ ਕਮੈਂਟ ਸੈਕਸ਼ਨ 'ਚ ਵੀ ਪੁੱਛ ਸਕਦੇ ਹੋ। ਸੋ ਸਭ ਤੋਂ ਪਹਿਲਾਂ ਜਰਮਨੀ Study ਵੀਜ਼ਾ ਸਟਾਰਟ ਕਰਦੇ ਹਾਂ। ਅਮਨਦੀਪ ਜੀ, ਜਿਨ੍ਹਾਂ ਨੇ ਹਜੇ ਨਹੀਂ ਐਕਸਪਲੋਰ ਕੀਤਾ ਜਰਮਨੀ ਨੂੰ, ਉਹਨਾਂ ਨੂੰ ਧਿਆਨ 'ਚ ਰੱਖ ਕੇ ਇੱਕ ਵਾਰੀ ਮੈਂ ਚਾਹੂੰਗਾ ਤੁਸੀਂ ਬੇਸਿਕ ਲੈਵਲ ਤੋਂ ਜ਼ਰੂਰ ਗਾਈਡ ਕਰੋ, ਕੀ ਕੀ ਰਿਕੁਆਇਰਮੈਂਟ ਨੇ ਤੇ ਕਿਉਂ ਕੋਈ ਪਲੱਸ 2 ਪੜ੍ਹ ਕੇ ਚੁੱਕਾ ਜਿਹੜਾ ਸਟੂਡੈਂਟ ਹੈ, ਖਾਸ ਕਰਕੇ ਪੰਜਾਬ ਸਾਈਡ ਦਾ, ਉਹ ਜਰਮਨੀ ਨੂੰ ਕੰਸੀਡਰ ਕਿਉਂ ਕਰੇ?
ਠੀਕ ਹੈ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਮੈਨੂੰ ਇਸ ਲਾਈਵ 'ਚ ਬੁਲਾਉਣ ਵਾਸਤੇ ਅਤੇ ਜਿੰਨੇ ਵੀ ਦਰਸ਼ਕ, ਬੱਚੇ, ਉਹਨਾਂ ਦੇ ਮਾਪੇ ਮੈਨੂੰ ਇਸ Time ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਮਾਂ ਕੱਢ ਕੇ ਲਾਈਵ ਤੁਸੀਂ ਦੇਖ ਰਹੇ ਹੋ। ਸੋ ਬੇਸਿਕ ਤੋਂ ਜੇ ਆਪਾਂ ਗੱਲ ਸ਼ੁਰੂ ਕਰੀਏ ਨਾ, ਪਹਿਲਾਂ ਤਾਂ ਆਪਾਂ ਇਹ ਸਮਝੀਏ ਕਿ ਜਰਮਨੀ ਜਿਹੜੀ ਹੈ ਇਸ Time ਦੇ ਉੱਤੇ ਇੱਕ ਨਵੀਂ ਕੰਟਰੀ ਬਣ ਕੇ ਉੱਭਰ ਰਹੀ ਆ। ਸਾਰੇ ਇਹ ਸੁਣਦੇ ਨੇ ਕਿ ਜਰਮਨੀ ਇੱਕ ਕੰਟਰੀ ਹੈ ਜਿੱਥੇ ਹੁਣ ਬੱਚਾ ਜਾ ਸਕਦਾ ਹੈ। ਪਹਿਲਾਂ ਆਪਾਂ ਇੱਕ ਗੱਲ ਕਲੈਰੀਫਾਈ ਕਰੀਏ ਤੇ ਸਮਝੀਏ ਕਿ ਜਰਮਨੀ ਅੱਜ ਤੋਂ ਨਹੀਂ, ਪਿਛਲੇ 15 ਤੋਂ 20 ਸਾਲਾਂ ਤੋਂ ਬੱਚਿਆਂ ਨੂੰ welcome ਕਰ ਰਹੀ ਹੈ। ਜਰਮਨੀ ਦੇ ਵਿੱਚ ਬੱਚੇ ਪਹਿਲਾਂ ਵੀ ਜਾ ਰਹੇ ਸੀ, ਹੁਣ ਵੀ ਜਾ ਰਹੇ ਨੇ। ਮੈਂ ਖੁਦ ਪਿਛਲੇ 10 ਸਾਲ ਤੋਂ ਜਰਮਨ ਐਜੂਕੇਸ਼ਨ ਪ੍ਰਮੋਟ ਕਰ ਰਿਹਾ ਹਾਂ। ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਪਿਛਲੇ 10 ਸਾਲ ਤੋਂ ਜਰਮਨ ਐਜੂਕੇਸ਼ਨ ਪ੍ਰਮੋਟ ਕਰ ਰਹੀ ਹੈ। ਅੱਜ ਦੇ ਸਮੇਂ ਦੇ ਵਿੱਚ ਜੇ ਮੈਂ ਤੁਹਾਨੂੰ ਕਹਾਂ, ਜੇ ਆਪਾਂ Top ਡੈਸਟੀਨੇਸ਼ਨਸ ਨੂੰ ਦੇਖੀਏ ਤਾਂ Germany right now is the most welcoming country for international student. Germany ਕਹਿ ਰਹੀ ਹੈ ਕਿ ਅਸੀਂ ਤੁਹਾਨੂੰ welcome ਕਰਾਂਗੇ। ਉੱਥੇ ਦੀ ਪਾਲਿਸੀਜ਼ ਜਿਹੜੀਆਂ ਨੇ ਬਹੁਤ ਇੰਟਰਨੈਸ਼ਨਲ ਸਟੂਡੈਂਟ ਫਰੈਂਡਲੀ ਨੇ ਅਤੇ ਨਾਲ ਦੀ ਨਾਲ ਜਿਹੜੇ ਸਰੋਤੇ ਜਾਂ ਬੱਚੇ ਨਹੀਂ ਫੋਲੋ ਕਰਦੇ, ਇੰਸਟਾਗ੍ਰਾਮ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ, ਜਰਮਨ ਦੇ ਐਮਬੈਸਡਰ ਨੇ ਖੁਦ ਸੋਸ਼ਲ ਮੀਡੀਆ ਦੇ ਉੱਤੇ ਆ ਕੇ, ਇੰਸਟਾਗ੍ਰਾਮ ਦੇ ਉੱਤੇ ਆ ਕੇ ਬੱਚਿਆਂ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਹੈ ਕਿ "We want you to come." ਉਹ ਖੁਦ ਦੱਸ ਰਹੇ ਨੇ ਕਿ ਜਰਮਨ ਦੇ ਵਿੱਚ ਜਿਹੜੇ Indian ਸਟੂਡੈਂਟਸ ਖਾਸ ਤੌਰ ਤੇ ਪੜ੍ਹ ਕੇ Job ਕਰ ਰਹੇ ਨੇ, ਉਹ ਇੱਕ ਜਰਮਨ ਸਿਟੀਜ਼ਨ ਤੋਂ ਵੱਧ ਕਮਾ ਰਹੇ। ਸੋ ਬੇਸਿਕਸ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੂੰਗਾ ਕਿ Germany is very very welcoming. Germany want students and ਉੱਥੇ Job ਓਪਰਚੁਨਿਟੀ ਹੈ। ਜਰਮਨੀ ਦੇ ਵਿੱਚ ਇਸ Time ਦੇ ਉੱਤੇ ਇੱਕ ਚੰਗੇ ਵਿਦਿਆਰਥੀ ਦੀ ਜ਼ਰੂਰਤ ਹੈ ਤਾਂ ਕਿ ਉੱਥੇ ਦੀ ਇਕਨੋਮੀ ਨੂੰ ਸੰਭਾਲ ਸਕੇ। ਸਿਰਫ ਤੇ ਸਿਰਫ ਇੱਕ ਸਹੀ ਤੇ ਰਾਈਟ ਗਾਈਡੈਂਸ ਦੇ ਅੰਡਰ, ਇੱਕ ਚੰਗੇ ਕੰਸਲਟੈਂਟ ਦੇ through, landmark global learning limited ਦੇ ਥਰੂ ਜੇ ਤੁਸੀਂ ਆਪਣਾ ਕੇਸ ਪ੍ਰੋਸੀਡ ਕਰਦੇ ਹੋ ਤੇ ਅੰਡਰਸਟੈਂਡ ਕਰਦੇ ਹੋ ਕਿ ਜਰਮਨੀ ਦੇ ਵਿੱਚ ਕਿਵੇਂ ਜਾਣਾ ਹੈ, ਤੇ ਤੁਹਾਡਾ ਵੀ ਉਹ ਡ੍ਰੀਮ ਪੂਰਾ ਹੋ ਸਕਦਾ ਹੈ। ਨਾਓ ਜੇ ਆਪਾਂ ਬੇਸਿਕ ਰਿਕੁਆਇਰਮੈਂਟਸ ਦੀ ਗੱਲ ਕਰੀਏ ਸਰ, ਦੇਖੋ, ਜਰਮਨੀ ਨਾ ਇਸ ਮਾਮਲੇ 'ਚ ਥੋੜਾ ਫਲੈਕਸੀਬਲ ਹੈ, ਸਪੋਰਟਿਵ ਹੈ ਬੱਚਿਆਂ ਦੇ ਵਾਸਤੇ ਅਤੇ ਉਹਨਾਂ ਦੇ ਪੇਰੈਂਟਸ ਦੇ ਵਾਸਤੇ ਵੀ। ਹੁਣ ਪੇਰੈਂਟਸ ਦੇ ਵਾਸਤੇ ਕਿਉਂ? ਕਿਉਂਕਿ ਪੇਰੈਂਟਸ ਪੈਸਾ ਖਰਚ ਕਰਦੇ ਨੇ ਇੱਕ 12ਵੀਂ ਪਾਸ ਆਊਟ ਬੱਚੇ ਵਾਸਤੇ, ਬਹੁਤ ਸਾਰੇ ਕੇਸਿਸ 'ਚ ਬੈਚਲਰਸ ਦੇ ਬੱਚੇ ਵਾਸਤੇ ਵੀ। ਜੇ ਆਪਾਂ ਜਰਮਨੀ ਨੂੰ ਕਰੰਟਲੀ ਦੇਖੀਏ ਤੇ ਔਨ ਐਨ ਐਵਰੇਜ ਜੇ ਕਿਸੇ ਬੱਚੇ ਦੇ 50% ਨੰਬਰ ਨੇ, ਈਵਨ ਜੇ ਕਿਸੇ ਬੱਚੇ ਦੇ 45% ਨੰਬਰ ਨੇ, 40% ਨੰਬਰ ਨੇ, ਜਰਮਨੀ ਉਹਨੂੰ ਵੀ ਐਡਮਿਸ਼ਨ ਦੇ ਦਿੰਦਾ ਹੈ। ਠੀਕ ਹੈ ਜੀ। ਜੇ ਬੱਚੇ ਦੇ 6 overall, not less than 5.5 band score ਨੇ, ਉਹ ਤਾਂ ਅਪਲਾਈ ਕਰ ਹੀ ਸਕਦਾ ਹੈ, ਬਟ ਜੇ ਕਿਸੇ ਬੱਚੇ ਦੇ 5.5 ਬੈਂਡ ਨੇ, ਉਹ ਵੀ ਅਪਲਾਈ ਕਰ ਸਕਦਾ ਹੈ। ਜੇ ਕਿਸੇ ਬੱਚੇ ਨੇ 12ਵੀਂ 'ਚ ਘੱਟ ਪਰਸੈਂਟੇਜ ਲਈ ਹੈ, ਉਹਦੇ 10ਵੀਂ ਦੇ ਪਰਸੈਂਟੇਜ ਅਸੀਂ ਦੇਖ ਕੇ ਉਹਨੂੰ ਜਰਮਨ ਦੀ University 'ਚ ਐਡਮਿਸ਼ਨ ਦੇ ਸਕਦੇ ਹਾਂ। ਸੋ ਅਕੈਡਮਿਕਲੀ ਜੇ ਤੁਹਾਡੇ ਪਰਸੈਂਟੇਜ ਕਿਸੇ ਨਾ ਕਿਸੇ ਕਾਰਨ ਕਰਕੇ ਘੱਟ ਰਹਿ ਗਏ ਸੀਗੇ ਜਾਂ ਤੁਹਾਡਾ ਆਇਲਸ ਦਾ ਸਕੋਰ ਘੱਟ ਰਹਿ ਗਿਆ ਸੀਗਾ, ਤੁਸੀਂ ਜਰਮਨੀ 'ਚ ਅਪਲਾਈ ਕਰ ਸਕਦੇ ਹੋ। ਜਰਮਨੀ ਦੇ ਵਿੱਚ ਮੈਨੇਜਰੀਅਲ Job ਰੋਲਸ ਅਤੇ ਮੈਨੇਜਰੀਅਲ ਪ੍ਰੋਗਰਾਮਸ ਵਿੱਚ ਬਹੁਤ ਸਕੋਪ ਹੈ। ਜੇ ਅਸੀਂ ਦੇਖੋ ਕੈਨੇਡੀਅਨ ਐਜੂਕੇਸ਼ਨ ਵੀ ਪ੍ਰਮੋਟ। ਜੀ ਸਰ।
ਜੀ ਅਮਨਦੀਪ ਜੀ, ਸੌਰੀ ਟੂ ਇੰਟਰਰਪਟ you. ਕਈ ਸਾਰੇ ਸਟੂਡੈਂਟ ਸਾਡੇ ਨਾਲ ਜੁੜ ਚੁੱਕੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਵੀ। ਜਰਮਨੀ ਦਾ ਸਟੂਡੈਂਟ ਅਸੀਂ ਡਿਟੇਲ ਦੇ ਵਿੱਚ ਜਿਹੜੇ ਅਪਡੇਟਸ ਨੇ ਉਹ ਤੁਹਾਨੂੰ ਦਿੰਦੇ ਰਵਾਂਗੇ। ਨਾਲ ਦੀ ਨਾਲ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਸਟੂਡੈਂਟਸ ਕਮੈਂਟ 'ਚ ਪੁੱਛ ਰਹੇ ਨੇ, ਉਹਨਾਂ ਦੇ ਸਵਾਲਾਂ ਦੇ ਜਵਾਬ ਵੀ ਨਾਲ ਦੀ ਨਾਲ ਦੇਈ ਜਾਈਏ। ਸੋ ਜਿਹੜੇ ਸਟੂਡੈਂਟ ਰੀਸੈਂਟਲੀ ਜੁੜੇ ਨੇ, ਹੁਣੇ ਜੁੜੇ ਨੇ, ਮੈਂ ਦੱਸਦਾ ਕਿ ਅੱਜ ਸਪੈਸੀਫਿਕਲੀ ਅਸੀਂ ਜਰਮਨੀ Study ਵੀਜ਼ਾ ਬਾਰੇ ਡਿਟੇਲ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇ ਰਹੇ ਹਾਂ। ਜੋ ਵੀ ਪੁੱਛਣਾ ਚਾਹੁੰਦੇ ਹੋ, ਤੁਸੀਂ ਪੁੱਛ ਸਕਦੇ ਹੋ। ਪਰ ਜਰਮਨੀ ਤੋਂ ਇਲਾਵਾ ਵੀ ਕਈ ਕਮੈਂਟਸ ਆਏ ਨੇ, ਸੋ ਉਹਨਾਂ ਨੂੰ ਵੀ ਇੱਕ ਵਾਰੀ ਦੇਖ ਲੈਂਦੇ ਹਾਂ।
ਜੀ ਬਿਲਕੁਲ, ਜੀ ਬਿਲਕੁਲ। ਸੋ ਮੈਂ ਜੇ ਤੁਸੀਂ ਆਗਿਆ ਦਿਓ ਤਾਂ ਮੈਂ ਕੁਝ ਕਮੈਂਟਸ ਪੜ੍ਹੇ ਨੇ, ਮੈਂ ਉਹਦੇ ਜਵਾਬ ਦੇਣਾ ਜ਼ਰੂਰ ਚਾਹੂੰਗਾ। ਇੱਕ ਮੈਂ ਕਮੈਂਟ ਦੇਖ ਰਿਹਾ ਰੁਪਿੰਦਰ ਕੌਰ ਦਾ, 2025 ਪਾਸ ਆਊਟ ਨੇ, 70% ਨੰਬਰ ਨੇ, ਬੀਏ ਕੀਤੀ ਹੋਈ ਹੈ, ਨੋ ਆਇਲਸ, ਪੀਟੀਈ। ਸੋ ਰੁਪਿੰਦਰ, ਪਹਿਲਾਂ ਤਾਂ ਤੁਹਾਨੂੰ ਮੈਂ ਇਹ ਕਹੂੰਗਾ ਕਿ ਅਕੈਡਮਿਕ ਪਰਸੈਂਟੇਜ ਤੁਹਾਡੀ ਬਿਲਕੁਲ ਠੀਕ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਜਰਮਨੀ ਦੇ ਵਿੱਚ, ਬਟ ਵਿਦਆਊਟ ਆਇਲਸ ਅਪਲਾਈ ਨਾ ਕਰੋ। ਦੇਖੋ, ਪੀਟੀਈ ਦੇ ਬੇਸਿਸ ਦੇ ਉੱਤੇ ਤੁਸੀਂ ਜਰਮਨੀ 'ਚ ਆਪਣੀ ਐਪਲੀਕੇਸ਼ਨ ਪ੍ਰੋਸੀਡ ਕਰ ਸਕਦੇ ਹੋ, ਬਟ ਅਸੀਂ ਰੀਸੈਂਟਲੀ ਐਕਸਪੀਰੀਅੰਸ ਕੀਤਾ ਹੈ ਕਿ ਪੀਟੀਈ ਕੇਸਿਸ ਦਾ ਰਿਫਿਊਜ਼ਲ ਕੁਝ ਕੇਸਿਸ 'ਚ ਜ਼ਿਆਦਾ ਆਇਆ। ਸੋ ਮੈਂ ਹਰ ਬੱਚੇ ਨੂੰ ਇਹ ਸੁਜੈਸ਼ਨ ਦਊਂਗਾ ਕਿ ਬੱਚਾ ਆਇਲਸ ਕਰੇ। ਆਇਲਸ ਦੇ ਵਿੱਚ ਜੇ 6, 5.5 ਬੈਂਡ ਵੀ ਆਉਂਦੇ ਨੇ, ਚਾਹੇ ਤੁਸੀਂ ਬੈਚਲਰਸ ਕਰਨਾ ਚਾਹੁੰਦੇ ਹੋ ਜਾਂ ਮਾਸਟਰਸ ਕਰਨਾ ਚਾਹੁੰਦੇ ਹੋ, ਤੁਸੀਂ ਜਰਮਨੀ 'ਚ ਅਪਲਾਈ ਕਰ ਸਕਦੇ ਹੋ। ਸੋ ਰੁਪਿੰਦਰ ਕੌਰ, ਤੁਹਾਡੀ ਪਰਸੈਂਟੇਜ ਬਿਲਕੁਲ ਠੀਕ ਹੈ, ਤੁਸੀਂ ਲੈਂਡਮਾਰਕ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਹੈ। ਤੁਸੀਂ ਮੇਰੇ ਨਾਲ ਡਾਇਰੈਕਟਲੀ ਰਾਬਤਾ ਵੀ ਕਰ ਸਕਦੇ ਹੋ। ਜੇ ਵਨ ਔਨ ਵਨ ਕਾਉਂਸਲਿੰਗ ਚਾਹੁੰਦੇ ਹੋਵੋਗੇ, ਉਹਦੇ 'ਚ ਵੀ ਅਸੀਂ ਤੁਹਾਨੂੰ ਹੈਲਪ ਕਰ ਸਕਦੇ ਹਾਂ, but you can definitely apply for Germany. ਕੋਈ ਇਦਾਂ ਦਾ ਇਸ਼ੂ, ਕੋਈ ਇਦਾਂ ਦੀ ਪ੍ਰੋਬਲਮ ਤੁਹਾਨੂੰ ਨਹੀਂ ਆਏਗੀ। ਦੂਸਰੇ ਨੰਬਰ ਦੇ ਉੱਤੇ ਮੈਂ ਇੱਕ ਹੋਰ ਸਟੂਡੈਂਟ ਦਾ ਸਵਾਲ ਲੈ ਰਿਹਾ ਹਾਂ। ਕਾਫੀ ਬੱਚਿਆਂ ਦੇ ਕਮੈਂਟਸ ਆ ਰਹੇ ਨੇ, ਮਾਫੀ ਚਾਹੁੰਦਾ ਜੇ ਮੈਂ ਕਿਸੇ ਦਾ ਕਮੈਂਟ ਮਿਸ ਕਰ ਦਵਾਂ, ਪਰ ਮੈਂ ਇੱਕ ਨੈਕਸਟ ਸਟੂਡੈਂਟ ਨੇ Shubhdeep Singh, "Good evening sir, class 10 CBSE board 90%, class 12 ਦੇ ਵਿੱਚ ਕਾਮਰਸ ਕੀਤੀ ਹੈ 85%, ਪੀਟੀਈ ਸਕੋਰ 65 ਨੇ, father income 1 year 1 lakh 11 lakh, okay, home maker ਨੇ ਮਦਰ ਤੇ Study ਵੀਜ਼ਾ ਕਰਨਾ ਚਾਹੁੰਦੇ ਨੇ Australia ਦੇ ਵਿੱਚ।" ਓਕੇ, ਸੋ ਕੋਈ ਪ੍ਰੋਬਲਮ ਨਹੀਂ ਹੈ। ਦੋ ਸਾਡੇ ਸੈਸ਼ਨ ਜਰਮਨੀ ਦੇ ਵਾਸਤੇ ਹੈ, ਬਟ ਮੈਂ Australia ਦੇ ਵਾਸਤੇ ਵੀ ਤੁਹਾਨੂੰ ਦੱਸ ਦਿੰਦਾ ਆ। ਦੇਖੋ, Australia ਦੇ ਵਿੱਚ ਰਾਈਟ now India level 2 ਚ ਆ ਚੁੱਕਾ ਹੈ। Australia ਦੇ ਵਿੱਚ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ, ਤੁਹਾਡੀ ਅਕੈਡਮਿਕ ਪਰਸੈਂਟੇਜ ਐਂਡ ਤੁਹਾਡੀ ਆਈਲੈਟਸ ਰਿਕੁਆਇਰਮੈਂਟ ਫਿਟ ਬੈਠ ਰਹੀ ਹੈ। ਮੈਂ ਇੱਕ ਵਾਰੀ ਕਮੈਂਟ ਤੁਹਾਡਾ ਦੁਬਾਰਾ ਚੈੱਕ ਕਰ ਰਿਹਾ ਹਾਂ। ਮੇਰੇ ਖਿਆਲ ਨਾਲ ਤੁਸੀਂ ਪਾਸ ਆਊਟ ਈਅਰ ਨਹੀਂ ਦੱਸਿਆ ਹੋਇਆ। ਜੇ ਤੁਹਾਡਾ ਪਾਸ ਆਊਟ ਈਅਰ ਰੀਸੈਂਟ ਹੈਗਾ ਆ, then there is no problem, because Shubhdeep, ਤੁਹਾਨੂੰ ਇਹ ਸਮਝਣਾ ਪੈਣਾ ਕਿ Australia ਦੇ ਵਿੱਚ 12ਵੀਂ ਤੋਂ ਬਾਅਦ ਗੈਪ ਅਸੈਪਟਡ ਨਹੀਂ ਹੈ। ਜੇ ਮੈਂ 2025 ਪਾਸ ਆਊਟ ਹਾਂ ਤਾਂ ਮੈਂ 2026 ਚ ਅਪਲਾਈ ਕਰ ਸਕਦਾ ਹਾਂ ਜਾਂ 2027 ਦੇ ਫਰਵਰੀ ਇਨਟੇਕ ਜਾਂ ਮਾਰਚ ਇਨਟੇਕ ਤੱਕ ਅਪਲਾਈ ਕਰ ਸਕਦਾ ਹਾਂ। ਉਸ ਤੋਂ ਬਾਅਦ ਮੇਰੇ ਚਾਂਸਸ ਘੱਟ ਹੋ ਜਾਂਦੇ ਨੇ, ਕਿਉਂਕਿ ਫਿਰ 2026 ਦਾ ਬੱਚਾ ਪਾਸ ਆਊਟ ਹੋ ਜਾਂਦਾ ਹੈ। ਸੋ ਜੇ ਤੁਸੀਂ 2025 ਪਾਸ ਆਊਟ ਹੋ, ਡੈਫੀਨੇਟਲੀ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਤੁਸੀਂ 2024 ਪਾਸ ਆਊਟ ਹੋ, ਮੇਰਾ ਸੁਜੈਸ਼ਨ ਤੁਹਾਨੂੰ ਇਹ ਹੈ ਕਿ ਤੁਸੀਂ Australia ਐਕਸਪਲੋਰ ਨਾ ਕਰੋ। ਤੁਹਾਡੇ ਫਾਦਰ ਸਾਹਿਬ ਦੀ ਜੋ ਇਨਕਮ ਤੁਸੀਂ ਮੈਨੂੰ ਦੱਸੀ ਹੈ 11 ਲੱਖ ਹੈ, ਟੂ ਐਨ ਐਕਸਟੈਂਟ ਤੁਸੀਂ ਕੰਸੀਡਰੇਬਲ ਹੋ Australia ਵਾਸਤੇ, ਬਟ ਜੇ ਮੈਂ ਤੁਹਾਨੂੰ ਓਨੈਸਟਲੀ ਦੱਸਾਂ ਤੇ ਤੁਹਾਡੇ ਜਿਹੜੇ ਫੰਡਸ ਨੇ ਬਹੁਤ ਨੈਕ ਟੂ ਨੈਕ ਨੇ। ਇਹ ਬਹੁਤ ਹੀ ਡੀਟੇਲ ਡਿਸਕਸ਼ਨ ਹੁੰਦੀ ਹੈ, ਬਟ ਤੁਹਾਡੇ ਫੰਡਸ ਥੋੜਾ ਨੈਕ ਟੂ ਨੈਕ ਨੇ ਅਤੇ ਤੁਸੀਂ ਜੇ Australia 'ਚ ਅਪਲਾਈ ਕਰਨਾ ਚਾਹੁੰਦੇ ਹੋ, ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਤੁਸੀਂ ਜਿਸ ਵੀ ਏਰੀਆ 'ਚੋਂ ਸਾਡੇ ਨੀਅਰ ਬਾਈ ਦਫ਼ਤਰ 'ਚ ਵਿਜ਼ਿਟ ਕਰੋ। ਜੇ ਮੈਂ ਉੱਥੇ ਅਵੇਲੇਬਲ ਹੋਇਆ, ਮੈਂ ਤੁਹਾਨੂੰ ਮਿਲ ਵੀ ਲਵਾਂਗਾ, ਬਟ ਮੈਂ ਤੁਹਾਡੇ ਨਾਲ ਜ਼ੂਮ ਦੇ ਉੱਤੇ ਵੀ ਗੱਲ ਕਰ ਸਕਦਾ ਹਾਂ। ਜਿੰਨੇ ਵੀ ਬੱਚੇ ਸਾਨੂੰ ਇਸ Time ਦੇਖ ਰਹੇ ਨੇ, ਮੈਂ ਕੁਇਕਲੀ ਦੱਸ ਦਿੰਦਾ ਹਾਂ, ਔਨ ਐਨ ਐਵਰੇਜ 35 ਲੱਖ ਰੁਪਈਆ ਤੁਹਾਡੇ ਕੋਲ ਹੋਣਾ ਚਾਹੀਦਾ ਆ, ਜਿਹਦੇ ਵਿੱਚ ਤੁਹਾਡੀ ਲਿਵਿੰਗ ਕਾਸਟ ਅਪਰੋਕਸੀਮੇਟਲੀ $30,000, ਉਸ ਤੋਂ ਬਾਅਦ ਤੁਹਾਡੇ ਰਿਟਰਨ ਟਿਕਟ ਦੀ ਕਾਸਟ ਅਪਰੋਕਸੀਮੇਟਲੀ $2000, ਉਸ ਤੋਂ ਬਾਅਦ ਤੁਹਾਡੀ ਐਵਰੇਜ ਫੀਸ ਜਿਹੜੀ ਇੱਕ ਚੰਗੀ University ਆ, ਘੱਟ ਵੀ ਹੁੰਦੀ ਹੈ, ਬਟ ਐਵਰੇਜ ਫੀਸ 30,000 ਯੂਰੋਸ ਤੱਕ ਚਲੀ ਜਾਂਦੀ ਹੈ। ਸੋ ਮੋਟਾ ਮੋਟਾ 60 ਟੂ 65,000 ਡਾਲਰਸ ਦੇ ਵਿੱਚ ਤੁਹਾਡੀ ਫੀਸ ਜਿਹੜੀ ਲਿਵਿੰਗ ਕਾਸਟ ਦੇ ਨਾਲ ਅਮਾਉਂਟ ਤੁਹਾਡਾ ਬਣਦਾ ਹੈ। ਪੁਰਾਣਾ ਐਜੂਕੇਸ਼ਨ ਲੋਨ ਦੀ ਕੰਸੀਡਰੇਸ਼ਨ ਵੀ ਹੋ ਜਾਂਦੀ ਆ। ਐਜੂਕੇਸ਼ਨ ਲੋਨ ਜਿਹੜਾ ਹੈਗਾ ਆ, ਉਹ ਤੁਸੀਂ ਓਵਰਆਲ ਵੀ ਦੇਖ ਸਕਦੇ ਹੋ ਜਾਂ ਸਿਰਫ ਤੁਹਾਡੀ ਫਰਸਟ ਈਅਰ ਫੀਸ ਦੇ ਅਕੋਰਡਿੰਗ ਵੀ ਤੁਸੀਂ ਦੇਖ ਸਕਦੇ ਹੋ। ਐਂਡ ਉਸ ਤੋਂ ਇਲਾਵਾ ਸੋਰਸ ਆਫ ਇਨਕਮ, ਪੈਸਾ ਕਿੱਥੋਂ ਆਇਆ ਹੈ, ਉਹ ਕੀ ਕੰਮ ਕਰ ਰਹੇ ਨੇ, ਉਹਨਾਂ ਦੇ ਡਾਕੂਮੈਂਟ ਸਾਰੇ ਵੈਰੀਫਾਈ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ। ਇੱਕ ਜੀਐਸ ਦਾ ਪ੍ਰੋਸੈਸ ਤੁਸੀਂ ਕਵਰ ਕਰਨਾ ਹੈ, ਜਿਹਦੇ ਵਿੱਚ ਉਹ ਸਾਰੇ ਲਾਹੇਵੰਦ ਡਾਕੂਮੈਂਟਸ ਨਾਲ ਅਟੈਚ ਕੀਤੇ ਜਾਣਗੇ ਐਂਡ ਉਹਦੇ ਬੇਸਿਸ ਉੱਤੇ ਆਪਾਂ ਅਪਲਾਈ ਕਰ ਸਕਦੇ ਹਾਂ। ਬਟ ਜਿਵੇਂ ਕਿ ਮੈਂ ਸਟਾਰਟਿੰਗ 'ਚ ਤੁਹਾਨੂੰ ਸ਼ੁਭਦੀਪ ਦੱਸਿਆ ਕਿ ਤੁਹਾਡੀ ਫਾਦਰ ਦੀ ਜਿਹੜੀ ਇਨਕਮ ਹੈ ਕਾਫੀ neck to neck, so we have to evaluate your profile. ਸਾਰੇ ਡਾਕੂਮੈਂਟਸ ਇੱਕ ਵਾਰੀ ਦੇਖ ਕੇ ਅਸੀਂ ਕਲੈਰਿਟੀ ਲੈ ਸਕਦੇ ਹਾਂ।
ਓਕੇ, ਸੋ ਸ਼ੁਭਦੀਪ ਦਾ ਅਗਲਾ ਸਵਾਲ ਇਹ ਵੀ ਹੈ ਕਿ ਸਰ, ਜਰਮਨ ਲੈਂਗੁਏਜ ਅਗਰ ਨਹੀਂ ਆਂਦੀ ਤੇ ਫਿਰ Part Time Job ਕਿਸ ਤਰ੍ਹਾਂ ਮਿਲ ਸਕਦੀ ਹੈ? ਇੰਗਲਿਸ਼ ਲੈਂਗੁਏਜ ਬੇਸ ਤੇ Job ਕਰ ਸਕਦੇ ਹਾਂ ਸਰ, ਪਲੀਜ਼ ਦੱਸੋ। ਤੁਸੀਂ ਬਿਲਕੁਲ ਕਰ ਸਕਦੇ ਹੋ। ਦੇਖੋ, ਜਰਮਨੀ 'ਚ ਨਾ ਇੱਕ ਗੱਲ ਸਮਝਿਓ ਕਿ 16 ਮਿਨਿਸਟਰੀਜ਼ ਨੇ, ਜਿੱਦਾਂ ਆਪਾਂ ਇੰਡੀਆ 'ਚ ਕਹਿ ਦਈਦਾ 29 ਸਟੇਟ ਨੇ, Canada 'ਚ ਕਹਿ ਦਈਦਾ 10 ਪ੍ਰੋਵਿੰਸਸ ਨੇ ਤੇ 3 ਯੂਨੀਅਨ ਟੈਰੀਟਰੀਜ਼ ਨੇ, ਉਵੇਂ ਹੀ ਜਰਮਨੀ 'ਚ 16 ਸਟੇਟਾਂ ਨੇ। Job ਮਾਰਕੀਟ ਬਹੁਤ ਓਪਨ ਹੈ। ਬਰਲਿਨ ਦੇ ਵਿੱਚ ਦੇਖੋ, ਕੁਝ ਸਿਟੀਜ਼ ਦੇ ਮੈਂ ਨਾਮ ਲੈਣਾ ਆ, ਬਰਲਿਨ ਹੋ ਗਿਆ, ਆਖਨ ਹੋ ਗਿਆ, ਫਰੈਂਕਫਰਟ ਹੋ ਗਿਆ, ਪੋਟਸਡੈਮ ਹੋ ਗਿਆ, ਉਸ ਬਾਅਦ ਕਲੋਨ ਹੋ ਗਿਆ। ਇਹ ਸਾਰੀਆਂ ਸਿਟੀਜ਼ ਜਿਹੜੀਆਂ ਨੇ ਇੰਟਰਨੈਸ਼ਨਲ ਸਿਟੀਜ਼ ਨੇ, ਠੀਕ ਹੈ ਜੀ। Germany is dominated by their Dutch language, German language ਬੋਲੀ ਜਾਂਦੀ ਹੈ, ਬਟ ਇਦਾਂ ਨਹੀਂ ਹੈ ਕਿ ਤੁਸੀਂ ਜੇ ਜਰਮਨ ਨਹੀਂ ਜਾਣਦੇ ਤਾਂ ਤੁਸੀਂ ਉੱਥੇ ਨੌਕਰੀ ਨਹੀਂ ਕਰ ਸਕਦੇ। ਪੰਜਾਬ ਦੇ ਪਿੰਡਾਂ ਦੇ ਵਿੱਚ ਜਿੰਨਾ ਤੁਸੀਂ ਅੰਦਰ ਨੂੰ ਜਾਂਦੇ ਰਹੋਗੇ ਤਾਂ ਠੇਠ ਪੰਜਾਬੀ ਬੋਲੀ ਜਾਂਦੀ ਹੈ, ਉਵੇਂ ਹੀ ਜਰਮਨੀ ਦੇ ਵਿੱਚ ਜਿੰਨਾ ਤੁਸੀਂ ਉਹਨਾਂ ਦੇ ਇੰਟੀਰੀਅਰ Part 'ਚ ਜਾਂਦੇ ਰਹੋਗੇ ਤਾਂ ਤੁਹਾਨੂੰ ਦਿਖੇਗਾ ਕਿ ਜ਼ਿਆਦਾ ਡੱਚ ਬੋਲੀ ਜਾਂਦੀ ਹੈ। So my suggestion is top 15 destinations ਨੇ, ਸਿਟੀਜ਼ ਨੇ ਜਰਮਨੀ ਦੇ ਅੰਦਰ, ਉਹਦੇ ਵਿੱਚ ਜਿਹੜੀਆਂ ਲੋਕੇਸ਼ਨਸ ਨੇ ਉੱਥੇ ਤੁਸੀਂ ਜੇ ਅਪਲਾਈ ਕਰੋਗੇ, ਖਾਸ ਤੌਰ ਤੇ ਬਰਲਿਨ ਦੇ ਵਿੱਚ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਹੈਮਬਰਗ ਦੇ ਵਿੱਚ, ਮਿਊਨਿਕ ਦੇ ਵਿੱਚ ਤੁਸੀਂ ਅਪਲਾਈ ਕਰੋਗੇ, ਕੋਈ ਪ੍ਰੋਬਲਮ ਨਹੀਂ ਆਏਗੀ। Part Time ਜੌਬਸ ਦਾ ਕੋਈ ਇਸ਼ੂ ਨਹੀਂ ਹੈ। You will definitely get a part time job based on English language also. So I hope ਮੈਂ ਤੁਹਾਡਾ ਪੁਆਇੰਟ ਕਲੈਰੀਫਾਈ ਕੀਤਾ ਤੇ ਮੈਂ ਤੁਹਾਨੂੰ ਇਹ ਵੀ ਸਮਝਾ ਸਕਿਆ ਕਿ ਕਿਸ ਤਰੀਕੇ ਨਾਲ ਕਿਸ ਏਰੀਆ 'ਚ ਤੁਸੀਂ Job ਫਾਈਂਡ। ਓਕੇ, ਸੋ ਮੈਂ ਨੈਕਸਟ ਸਵਾਲ ਲਵਾਂਗਾ ਸ਼ੁਭਦੀਪ। ਸ਼ੁਭਦੀਪ, ਤੁਸੀਂ ਜੰਮੂ ਤੋਂ ਬਿਲੋਂਗ ਕਰਦੇ ਹੋ, ਜੰਮੂ 'ਚ ਵੀ ਸਾਡਾ ਦਫ਼ਤਰ ਹੈਗਾ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ, ਨਹੀਂ ਤਾਂ ਸਾਡੀ ਸਕਰੀਨ ਦੇ ਉੱਤੇ ਕਾਲ ਕਰਕੇ ਤੁਸੀਂ ਮੇਰੇ ਨਾਲ ਡਾਇਰੈਕਟਲੀ ਜ਼ੂਮ ਦੇ ਉੱਤੇ ਅਪਾਇੰਟਮੈਂਟ ਵੀ ਬੁੱਕ ਕਰ ਸਕਦੇ ਹੋ। ਮੈਂ ਤੁਹਾਡਾ ਪੂਰਾ ਕੇਸ ਜਿਹੜਾ ਹੈ ਖੁਦ ਹੈਂਡਲ ਕਰੂੰਗਾ। ਤੁਹਾਡੇ ਫਾਦਰ ਆਰਮੀ ਰਿਟਾਇਰਡ ਨੇ and very good, so your profile is very good. Okay, so ਅਗਰ ਮੈਂ ਅੱਗੇ ਚੱਲਾਂ, so I will look at one more question. Okay, Preet Kaur ਦਾ ਸਵਾਲ ਹੈ, ਸਰ, अगर डीकन University से COE आ जाए आर्किटेक्चर 5 इयर्स के लिए, Geelong campus, 7.5 IELTS, 86 in non-medical, 12th, funds 40 lakh, visa chances कितने हैं प्लीज? ਦੇਖੋ, ਮੈਂ ਇੱਕ ਚੀਜ਼ ਜ਼ਰੂਰ ਇਸ ਪਲੇਟਫਾਰਮ ਤੇ ਕਲੈਰੀਫਾਈ ਕਰੂੰਗਾ ਕਿ ਅਸੀਂ ਜਿਹੜੀ ਐਕਸਪਰਟ ਐਡਵਾਈਸ ਵੀਜ਼ਾ ਚਾਂਸਸ ਦੀ ਦਿੰਦੇ ਆ ਨਾ, ਉਹ based on facts and figures ਦਿੰਦੇ ਆ, ਠੀਕ ਹੈ ਜੀ। ਤੁਸੀਂ ਜੋ ਮੈਨੂੰ ਫੈਕਟ ਸ਼ੇਅਰ ਕੀਤੇ, ਇਹਦੇ ਅਕੋਰਡਿੰਗ ਤਾਂ ਕਲੀਅਰਲੀ ਦਿਖ ਰਿਹਾ ਹੈ ਕਿ ਤੁਹਾਡੀ ਫਿਜ਼ੀਬਿਲਟੀ ਆਫ ਵੀਜ਼ਾ High ਹੈ, ਠੀਕ ਹੈ, ਕਿਉਂਕਿ ਤੁਹਾਡੇ ਫੰਡਸ ਵੀ ਠੀਕ ਨੇ, ਤੁਹਾਡੀ COE ਵੀ ਆ ਚੁੱਕੀ ਹੈ। Right now Australia is very very stringent. Australia ਬਹੁਤ ਸਟ੍ਰਿਕਟਲੀ ਹਰ ਇੱਕ ਡਾਕੂਮੈਂਟ ਨੂੰ ਵੈਰੀਫਾਈ ਕਰਦਾ ਹੈ। ਸੋ ਤੁਸੀਂ ਇਹ ਇਨਸ਼ੋਰ ਕਰਨਾ ਹੈ ਕਿ ਜਦੋਂ ਤੁਹਾਡੀ ਫਾਈਲ ਅਪਲਾਈ ਹੁੰਦੀ ਹੈ, ਉਸ Time ਦੇ ਉੱਤੇ ਤੁਸੀਂ ਖੁਦ ਆਪਣਾ ਇੱਕ ਇੱਕ ਡਾਕੂਮੈਂਟ ਦੇਖੋ, ਆਪਣੀ SOP ਨੂੰ ਚੈੱਕ ਕਰੋ, ਆਪਣੇ ਫੰਡਸ ਨੂੰ ਚੈੱਕ ਕਰੋ, ਲੇਟੈਸਟ ਫੰਡਸ ਐਡ ਹੋਣੇ ਚਾਹੀਦੇ ਆ। ਜਿਵੇਂ ਕਿ ਜਦੋਂ ਤੁਸੀਂ COE ਲਈ ਅਪਲਾਈ ਕੀਤਾ, ਤੁਸੀਂ ਇਹ ਮੰਨ ਕੇ ਚੱਲੋ ਕਿ ਤੁਸੀਂ ਅਗਸਤ ਤੋਂ ਲੈ ਕੇ ਅਕਤੂਬਰ ਤੱਕ ਦੇ ਫੰਡ ਸ਼ੋ ਕੀਤੇ, ਪੈਸਾ ਉਹੀ ਆ ਬਟ ਡਾਕੂਮੈਂਟ ਉਹ ਲੱਗਾ। ਹੁਣ ਜੇ ਤੁਸੀਂ ਨਵੰਬਰ ਦੇ ਵਿੱਚ ਆਪਣਾ ਕੇਸ ਅਪਲਾਈ ਕਰ ਰਹੇ ਹੋ ਤਾਂ ਤੁਸੀਂ ਨਵੰਬਰ ਦੇ ਹਿਸਾਬ ਨਾਲ ਆਪਣੇ ਡਾਕੂਮੈਂਟ ਅਪਡੇਟ ਕਰਕੇ ਅਪਲਾਈ ਕਰਨਾ ਹੈ। ਐਂਡ ਡੈਫੀਨਿਟਲੀ ਆਈ ਵਿਸ਼ ਤੁਹਾਡਾ ਵੀਜ਼ਾ ਆਵੇ। Chances of visa are definitely high because architecture is a program also which is in high demand in Australia, and need of this profession is also very high in Australia.
ਸੋ I hope ਤੁਹਾਡੇ ਸਵਾਲ ਦਾ ਮੈਂ ਜਵਾਬ ਦੇ ਦਿੱਤਾ, ਐਂਡ ਜੇ ਤੁਸੀਂ ਵੀ ਕੁਝ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਕਨੈਕਟ ਵੀ ਕਰ ਸਕਦੇ ਹੋ। ਓਕੇ, ਮੈਂ ਇੱਕ ਹੋਰ ਸਵਾਲ ਲਵਾਂਗਾ ਜਿਹਦੇ ਵਿੱਚ ਮੈਨੂੰ ਅਨਫਿਲਟਰਡ ਗੁਰੂ ਗੇਮਿੰਗ ਨੇ ਪੁੱਛਿਆ ਆ ਕਿ "Sir, I am in Germany doing global MBA, wanna go to Australia because my brother is in Australia. Please tell me what will be the procedure." So ਤੁਹਾਡਾ ਪ੍ਰੋਸੀਜਰ ਸੇਮ ਹੀ ਰਹੇਗਾ। ਤੁਸੀਂ ਆਪਣੀ MBA complete ਕਰੋ। ਜਿੱਦਾਂ ਮੈਂ ਇੰਡੀਆ ਦੇ ਵਿੱਚ ਇੱਕ ਬੈਚਲਰਸ ਕਰਨ ਤੋਂ ਬਾਅਦ MBA ਦਾ ਪ੍ਰੋਗਰਾਮ ਕਰਦਾ ਹਾਂ ਚੰਡੀਗੜ੍ਹ University ਤੋਂ, ਤੇ ਉਸ ਤੋਂ ਬਾਅਦ ਮੈਂ Australia ਅਪਲਾਈ ਕਰਨਾ ਚਾਹੁੰਦਾ, ਤੁਸੀਂ ਸੇਮ ਪ੍ਰੋਸੈਸ ਦੇ ਅਕੋਰਡਿੰਗ ਅਪਲਾਈ ਕਰੋਗੇ because you are an Indian citizen. And ਉਹਦੇ ਨਾਲ ਨਾਲ ਕੀ ਹੋਏਗਾ ਕਿ ਤੁਸੀਂ ਆਪਣੀ ਜਰਮਨ ਡਿਗਰੀ ਐਡ ਕਰੋਗੇ ਐਜ਼ ਅ ਵੈਲੀਡੇਸ਼ਨ ਕਿ ਮੈਂ ਜਰਮਨੀ ਦੇ ਵਿੱਚ ਪੜ੍ਹਾਈ ਕਰਕੇ ਅਪਲਾਈ ਕਰ ਰਿਹਾ। Even if you are sitting in Germany, you will be applying as an Indian citizen only. So there will not be much change. Your process will be same. In fact, value addition ਇਹ ਹੋਏਗੀ ਕਿ ਤੁਸੀਂ ਇੱਕ ਇੰਟਰਨੈਸ਼ਨਲ ਡਿਗਰੀ ਆਲਰੇਡੀ ਲੈ ਚੁੱਕੇ ਹੋ। So next I'll take a question from Unfiltered. Okay, Unfiltered Guru, ਮੈਂ ਤੁਹਾਡਾ ਜਵਾਬ ਦੇ ਚੁੱਕਾ ਹਾਂ। I want to go to Australia. So Unfiltered Guru, ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਮੇਰੀ ਟੀਮ ਨਾਲ ਰਾਬਤਾ ਕਰ ਸਕਦੇ ਹੋ, ਮੇਰੇ ਨਾਲ ਗੱਲ ਕਰ ਸਕਦੇ ਹੋ। I'll definitely help you out with this because it's not a very complicated thing, but ਇੱਕ ਬਹੁਤ ਹੀ ਐਕਸਪਰਟ ਕੰਸਲਟੈਂਟ ਹੀ ਤੁਹਾਡਾ ਪ੍ਰੋਸੈਸ ਸਹੀ ਤਰੀਕੇ ਨਾਲ ਕਰ ਸਕਦਾ ਹੈ। ਪਰਫੈਕਟ। ਸਰ, 2025 ਪਾਸ ਆਊਟ ਕਦੋਂ ਤੱਕ Australia ਅਪਲਾਈ ਕਰ ਸਕਦਾ ਹੈ? ਤੁਸੀਂ 2026 ਤੱਕ, ਸ਼ੁਭਦੀਪ, ਕਰ ਸਕਦੇ ਹੋ ਅਪਲਾਈ। 2026 ਦੇ ਕਿਸੇ ਵੀ ਇਨਟੇਕ 'ਚ ਕਰ ਸਕਦੇ ਹੋ, ਐਂਡ 2027 ਦੇ ਵਿੱਚ ਜਿਹੜਾ ਫੈਬ ਇਨਟੇਕ ਕੋਈ University Offer ਕਰ ਰਹੀ ਹੈ ਜਾਂ ਮਾਰਚ ਕਰ ਰਹੀ ਹੈ, ਉੱਥੇ ਤੱਕ ਫਿਜ਼ੀਬਿਲਟੀ ਹੁੰਦੀ ਹੈ, ਬਟ ਗ੍ਰੈਜੂਅਲੀ ਉਸ ਤੋਂ ਬਾਅਦ ਚਾਂਸਸ ਆਫ ਰਿਫਿਊਜ਼ਲ High ਹੋ ਜਾਂਦੇ ਹੈ ਜਾਂ ਫਿਰ COE clearance ਦੇ ਚਾਂਸਸ ਖਤਮ ਹੋ ਜਾਂਦੇ ਨੇ। ਸੋ ਮਾਈ ਰਿਕੁਐਸਟ is, ਜਿੰਨੀ ਜਲਦੀ ਹੋ ਸਕੇ ਤੁਸੀਂ ਅਪਲਾਈ ਕਰੋ Australia ਵਾਸਤੇ। ਆਈ ਚੈੱਕ ਜੇ ਮੈਂ ਕਿਸੇ ਹੋਰ ਦਾ ਸਵਾਲ ਮਿਸ ਕਰ ਗਿਆ ਹੋਵਾਂ। I think ਮੈਂ ਜਿੰਨੇ ਕੁਐਸਚਨ ਸੀਗੇ, ਮੈਂ ਉਹਨਾਂ ਦਾ ਜਵਾਬ ਦੇ ਦਿੱਤਾ ਹੈ।
ਜੀ, ਸੋ ਸਟੂਡੈਂਟਸ, ਹੋਰ ਵੀ ਕੋਈ ਸਵਾਲ ਹੈ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। 15 ਮਿੰਟ ਹੋ ਗਏ ਆ, 30 ਮਿੰਟ ਦਾ ਸੈਸ਼ਨ ਹੈ, ਤਾਂ 15 ਮਿੰਟ ਹੋਰ ਨੇ ਸਾਡੇ ਇਸ ਸੈਸ਼ਨ ਦੇ। ਸੋ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਵੱਧ ਤੋਂ ਵੱਧ ਸਟੂਡੈਂਟਸ ਨਾਲ ਗੱਲਬਾਤ ਹੋ ਸਕੇ, ਉਹਨਾਂ ਦੇ ਪ੍ਰੋਬਲਮਸ ਸੋਲਵ ਹੋ ਸਕਣ। ਜਰਮਨੀ ਬਾਰੇ ਅੱਜ ਡਿਟੇਲ 'ਚ ਗੱਲ ਕਰ ਰਹੇ ਹਾਂ, ਬਹੁਤ ਸਾਰੀਆਂ ਆਪਸ਼ਨਸ ਨੇ ਜਰਮਨੀ ਦੇ ਵਿੱਚ। ਸੋ ਅਮਨਦੀਪ ਜੀ, ਦੋ ਚੀਜ਼ਾਂ ਬਹੁਤ ਵੱਡਾ ਕੰਸਰਨ ਹੁੰਦਾ, ਇੱਕ ਤਾਂ ਜਰਮਨੀ ਜਾਣ 'ਚ ਪੈਸੇ ਕਿੰਨੇ ਲੱਗਣਗੇ, ਫਿਰ ਉੱਥੇ ਜਾ ਕੇ ਸੈਟਲਮੈਂਟ ਕਿੱਦਾਂ ਦੀ ਹੋ ਸਕਦੀ ਹੈ, ਉੱਥੇ ਜਾ ਕੇ ਪੈਸੇ ਕਿੰਨੇ ਕਮਾਏ ਜਾ ਸਕਦੇ ਨੇ। ਆਰੀਅਨ ਯਾਦਵ ਜੀ ਦਾ ਸਵਾਲ ਲੈ ਲੈਂਦੇ ਹਾਂ ਪਹਿਲਾਂ।
ਜੀ ਬਿਲਕੁਲ ਸਰ। ਸੋ ਮੈਂ ਇੱਕ ਵਾਰੀ ਸਕਰੀਨ ਦੇ ਉੱਤੇ ਦੁਬਾਰਾ ਚੈੱਕ ਕਰਦਾ ਹਾਂ। So we have got, "Sir, ਮੇਰੇ 90% ਤੇ ਕਿੰਨੀ ਸਕਾਲਰਸ਼ਿਪ ਲਵਾ ਦੋਗੇ? ਸਰ, ਮੇਰੇ 90% ਨੇ।" ਆਰੀਅਨ ਯਾਦਵ, ਤੁਹਾਨੂੰ ਮੈਂ ਇੱਕ ਸਾਲ, ਜੇ ਤੁਸੀਂ ਜਰਮਨੀ 'ਚ ਅਪਲਾਈ ਕਰਦੇ ਆ, I will give you scholarship of such huge number ਕਿ ਤੁਹਾਡੀ ਇੱਕ ਸਾਲ ਦੀ ਫੀਸ ਜਿਹੜੀ ਹੈ ਸਿਰਫ 4600 ਯੂਰੋ ਰਹੇਗੀ। 4600 ਯੂਰੋ ਤੁਹਾਡੀ ਇੱਕ ਸਾਲ ਦੀ ਫੀਸ ਰਹੇਗੀ। ਐਵਰੇਜ ਤੁਹਾਡਾ 8000 ਪਲੱਸ ਯੂਰੋਜ਼ ਦਾ ਸਕਾਲਰਸ਼ਿਪ ਆਏਗਾ। ਸੋ 4600 ਯੂਰੋ ਇੱਕ ਸਾਲ ਦੀ ਫੀਸ ਰਹੇਗੀ, ਉਹ ਵੀ ਜਰਮਨੀ ਦੀ ਇੱਕ ਸਟੇਟ ਅਕ੍ਰੈਡਿਟਡ University ਦੇ ਅੰਦਰ। ਆਈਲੈਟਸ ਕਰ ਲਓ, 6 not less than 5.5 band score ਲੈ ਲਓ, we will do this for you.
ਜੇ ਤੁਸੀਂ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ, you can contact us on the screen. ਮੇਰੇ ਨਾਲ ਡਾਇਰੈਕਟਲੀ ਕਾਉਂਸਲਿੰਗ ਵੀ ਤੁਸੀਂ ਕਰਵਾ ਸਕਦੇ ਹੋ। ਆਰਿਅਨ, Australia ਜਾਣਾ ਚਾਹੁੰਦੇ ਹੋ? ਓਕੇ, ਜੇ Australia ਜਾਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਕੇਸ ਦੇ ਵਿੱਚ ਦੇਖੋ, ਸਕਾਲਰਸ਼ਿਪ ਨਾ ਹਰ ਇੰਸਟੀਟਿਊਸ਼ਨ ਦੀ ਵੇਰੀ ਕਰਦੀ ਆ। On an average 5 to 6000 dollars the scholarship ਤੁਹਾਨੂੰ ਮਿਲ ਸਕਦੀ ਆ, but again it is completely on the basis of Australian universities. ਦੇਖੋ, Australia 'ਚ ਨਾ ਮੋਟੀ ਮੋਟੀ 42 ਯੂਨੀਵਰਸਿਟੀਆਂ ਨੇ, 42 universities are there. Every university has its own policy. So which university you are preferably looking for, ਕਿਸ ਰੀਜਨ 'ਚ ਤੁਸੀਂ ਜਾਣਾ ਚਾਹੁੰਦੇ ਹੋ, ਮੈਲਬਨ 'ਚ ਜਾਣਾ ਚਾਹੁੰਦੇ ਹੋ, RMIT 'ਚ ਜਾਣਾ ਚਾਹੁੰਦੇ ਹੋ, ਲਾ ਟ੍ਰੋਬ 'ਚ ਜਾਣਾ ਚਾਹੁੰਦੇ ਹੋ, University ਆਫ ਐਡੀਲੇਡ 'ਚ ਜਾਣਾ ਚਾਹੁੰਦੇ ਹੋ, whichever university you want to pick up, ਉਹਦੇ according we have to assess your profile, but your percentage is very good. So IELTS ਮੈਂ 6 5.5 Germany ਲਈ ਕਿਹਾ ਸੀ, but ਜੇ Australia 'ਚ ਜਾਣਾ ਚਾਹੁੰਦੇ ਹੋ ਤਾਂ I would suggest 6.5, not less than 6, but ਜੇ 6 each ਵੀ ਆਉਂਦੇ ਨੇ, we can definitely explore good options for you, but average $5000 ਤੱਕ ਦੀ scholarship ਦੀ possibility ਜ਼ਰੂਰ ਰਹਿੰਦੀ ਹੈ। Okay, so sir, अगर एडवांटेज कॉलेज Australia से COE आ जाए तो वीजा सक्सेस कितना है? IELTS 6.5 पे 60 लाख फंड्स है। सी, कॉलेज इंस्टीट्यूशन मैटर नहीं करता है। Australia का प्रोसेस बहुत स्ट्रिंजेंट है। I will always recommend पैसा कितना पड़ा हुआ है, लेकिन उसके साथ साथ if you show the source of funds, पैसा कहाँ से आया है, ਪੈਸਾ ਕਿੱਥੋਂ ਆਇਆ ਹੈ, if you show that, that will make your profile more credible. So Australia ਦੇ ਵਿੱਚ ਜਦੋਂ ਫਾਈਲ ਲੌਂਚ ਕਰਨੀ ਹੈ, what you have, when you have, from where did you have it, how did you have it, ਇਹ ਸਵਾਲਾਂ ਦੇ ਜਵਾਬ ਉਹ ਚ ਮੈਂਸ਼ਨ ਹੋਣੇ ਚਾਹੀਦੇ। ਤੁਹਾਡੇ ਕੋਲ ਕਿੰਨਾ ਪੈਸਾ ਹੈ, ਕਿੱਥੋਂ ਆਇਆ ਹੈ, ਕਿਉਂ ਆਇਆ ਹੈ, ਕਿਹਨੇ ਦਿੱਤਾ ਹੈ, ਕਿੱਦਾਂ ਦਿੱਤਾ ਹੈ, ਟ੍ਰਾਂਜੈਕਸ਼ਨ ਕਿੱਦਾਂ ਹੋਈ ਹੈ, ਉਹ ਸਾਰੀਆਂ ਵੈਲੀਡੇਸ਼ਨਸ ਦੇਖਣੀਆਂ ਪੈਂਦੀਆਂ ਨੇ। ਜੋ ਵੈਲੀਡੇਸ਼ਨਸ ਸਸਟੇਨ ਹੋ ਜਾਂਦੀਆਂ, then definitely your credibility of getting a visa is very high. But ਮੈਂ ਇਸ ਤੋਂ ਬਾਅਦ ਡਾਕੂਮੈਂਟਸ ਦੇਖੇ ਬਿਨਾਂ ਨਹੀਂ ਕਹਿ ਸਕਦਾ, because documents are very important when you apply for Australia study visa. ਤੁਹਾਡੇ ਸਟੈਪਸ ਕਵਰ ਹੁੰਦੇ ਨੇ ਕਿ ਨਹੀਂ ਹੁੰਦੇ ਨੇ, ਉਹਦੇ ਬੇਸਿਸ ਤੇ ਅਸੀਂ ਬੈਟਰ ਗਾਈਡ ਕਰ ਸਕਦੇ ਹਾਂ ਤੁਹਾਨੂੰ। ਬਟ ਜੇ ਤੁਸੀਂ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ, you can definitely visit our office. Thank you, Shubhdeep. Thank you so much. You can visit us and get your more queries answered as well. Okay, Sidhu Moosewala ਦਾ ਸਵਾਲ ਹੈ ਇੱਕ, ਸਰ, Australia ਵਾਸਤੇ ਕਿੰਨੀ ਅਮਾਉਂਟ ਦੀ ITR ਚਾਹੀਦੀ ਹੈ? ਦੇਖੋ, on an average I will suggest ਕਿ 12 ਤੋਂ 14 ਲੱਖ ਦੀ ਮਿਨੀਮਮ ITR ਤੋਂ ਹੋਵੇ। ਮਿਨੀਮਮ, ਜਿੰਨੀ ਜ਼ਿਆਦਾ ਹੋਏਗੀ ਓਨੀ ਚੰਗੀ ਹੈ, ਬਟ 12 ਲੱਖ ਦੀ ITR ਤਾਂ ਦਿਖਾਣੀ ਪੈਣੀ ਹੈ, ਜਿਹਦੇ ਬੇਸਿਸ ਤੇ ਤੁਸੀਂ ਆਪਣੇ ਪ੍ਰੋਫਾਈਲ ਨੂੰ ਕ੍ਰੈਡੀਬਲ ਬਣਾ ਸਕਦੇ ਹੋ। ਬੜੀ ਬੇਸਿਕ ਜਿਹੀ ਗੱਲ ਸਮਝੋ ਕਿ ਜੇ ਕਿਸੇ ਬੱਚੇ ਨੇ ਆਪਣੇ ਫਾਦਰ ਦੇ ਥਰੂ ਆਪਣੇ ਫੰਡ ਸ਼ੋ ਕੀਤੇ ਨੇ, ਫਾਦਰ ਸੋਰਸ ਆਫ ਫੰਡਸ ਨੇ, ਤੇ ਫਾਦਰ ਨੇ ਪਿਛਲੇ 20 ਸਾਲ ਤੋਂ ਇੱਕ Job ਕੀਤੀ ਹੈ ਤੇ 20 ਸਾਲ ਬਾਅਦ ਫਾਦਰ ਦੀ ITR 12 lakh ਦੀ ਹੋਈ ਹੈ, ਪਰ ਫਾਦਰ ਜਿਹੜੇ ਫੰਡਸ ਦਿਖਾ ਰਹੇ ਨੇ 40 ਲੱਖ ਦੇ, ਮੈਚ ਹੀ ਨਹੀਂ ਕਰਦਾ।
Right? No disrespect to anybody's profession, but ਤੁਸੀਂ ਇੱਕ ਗੱਲ ਸੋਚੋ ਕਿ ਇੱਕ ਬੰਦਾ 20 ਸਾਲ ਨੌਕਰੀ ਕਰਕੇ 12 ਲੱਖ ਦੀ ਆਈਟੀਆਰ ਤੇ ਪਹੁੰਚਿਆ ਆ ਤੇ ਉਹਦੇ ਕੋਲ 40 ਲੱਖ ਰੁਪਇਆ ਕਿੱਥੋਂ ਆ ਗਿਆ? ਜੇ ਇੱਕ ਪਰਿਵਾਰ ਦੇ ਵਿੱਚ ਦੋ ਮੈਂਬਰ ਨੇ, ਜਿਹਦੇ ਵਿੱਚੋਂ ਇੱਕ ਮੈਂਬਰ Australia ਜਾਣਾ ਚਾਹੁੰਦਾ ਹੈ ਤੇ ਦੂਜਾ ਮੈਂਬਰ ਜਿਹੜਾ ਇੰਡੀਆ ਦੇ ਵਿੱਚ 12ਵੀਂ ਕਰ ਚੁੱਕਾ ਹੈ ਤੇ ਉਹ ਆਪਣੀ ਬੈਚਲਰਸ ਇੰਡੀਆ ਸ਼ੁਰੂ ਕਰ ਰਿਹਾ ਹੈ, ਐਂਡ ਨਾਲ ਦੀ ਨਾਲ ਮਦਰ ਨੇ, ਠੀਕ ਹੈ, ਤੇ ਹਸਬੈਂਡ ਨੇ, ਘਰ ਦੇ ਵਿੱਚ ਚਾਰ ਮੈਂਬਰ ਨੇ ਤੇ ਹਸਬੈਂਡ ਜਿਹੜੇ ਨੇ, ਬੱਚੇ ਦੇ ਫਾਦਰ ਜਿਹੜੇ ਨੇ, ਉਹਨਾਂ ਦੇ ਮੰਮਾ ਪਾਪਾ ਵੀ ਨੇ, ਠੀਕ ਹੈ ਜੀ। ਸੋ ਆਸਟ੍ਰੇਲੀਅਨ ਇਮੀਗ੍ਰੇਸ਼ਨ ਨੇ ਇਹ ਇਵੈਲੂਏਟ ਕਰਨਾ ਕਿ 12 ਲੱਖ ਦੀ ਆਈਟੀਆਰ ਦੇ ਬੇਸਿਸ ਤੇ ਚਲੋ ਤੁਸੀਂ 40 ਲੱਖ ਦੇ ਫੰਡ ਦਿਖਾਤੇ, but second and third year of fees ਜਿਹੜੀ ਹੈਗੀ ਹੈ ਜਾਂ ਮਾਸਟਰਸ ਦੀ 2 ਸਾਲ ਦੇ ਵਿੱਚ ਸੈਕੰਡ ਈਅਰ ਦੀ ਜਿਹੜੀ ਫੀਸ ਹੈਗੀ ਹੈ ਤੇ ਫੰਡਿੰਗ ਆ, ਉਹ ਕਿੱਦਾਂ ਵੈਲੀਡੇਟ ਹੋਏਗੀ? ਇੰਡੀਆ ਦੇ ਵਿੱਚ ਕੋਈ ਮੈਡੀਕਲ ਐਮਰਜੈਂਸੀ ਆ ਜਾਂਦੀ ਹੈ, ਇੰਡੀਆ ਦੇ ਵਿੱਚ ਰੋਟੀ ਖਾਣੀ ਹੈ, ਔਨ ਐਨ ਐਵਰੇਜ ਦੋ ਮੈਂਬਰਾਂ ਦਾ ਵੀ ਖਰਚਾ ਇੱਕ ਸਾਲ ਦਾ 5 ਤੋਂ 6 ਲੱਖ ਰੁਪਇਆ ਹੁੰਦਾ ਹੈ। ਰੋਟੀ ਖਾਣੀ, ਰਾਸ਼ਨ ਲੈ ਕੇ ਆਣਾ, ਸਭ ਕੁਝ ਬਹੁਤ ਡੀਟੇਲ ਦੇ ਵਿੱਚ Australia ਰਿਵਿਊ ਕਰਦਾ ਹੈ ਤੇ ਉਹਨਾਂ ਨੇ ਇਹ ਦੇਖਣਾ ਕਿ ਫੰਡਿੰਗ ਜੈਨੂਇਨ ਨਹੀਂ ਹੈਗੀ, ਇਸ ਕਰਕੇ ਚਾਂਸਸ ਆਫ ਰਿਫਿਊਜ਼ਲ ਵੱਧ ਜਾਂਦੇ ਨੇ, ਠੀਕ ਹੈ ਜੀ। ਸੋ ਇਸ ਕਰਕੇ ਇਨਸ਼ੋਰ ਕਰੋ ਕਿ ਜਦੋਂ ਤੁਸੀਂ ਆਪਣੇ ਫੰਡਿੰਗ ਦਿਖਾਣੀ, ਇਹ ਨਹੀਂ ਹੈ ਕਿ ਜੇ ਤੁਸੀਂ 60 ਲੱਖ ਰੁਪਇਆ ਦਿਖਾਤਾ, 70 ਲੱਖ ਰੁਪਇਆ ਦਿਖਾਤਾ ਤੇ ਆਈਟੀਆਰ 14 ਲੱਖ ਰੁਪਏ ਦੀ ਆ, ਰਿਫਿਊਜ਼ਲ ਆਏਗਾ। ਆਈਟੀਆਰ ਕਿੰਨੀ ਹੈ, ਉਹਦੇ ਅਕੋਰਡਿੰਗ ਤੁਹਾਡੀ ਫੰਡਿੰਗ ਵੈਲੀਡੇਟ ਹੁੰਦੀ ਹੈ, ਉਹਦੇ ਅਕੋਰਡਿੰਗ ਇਹ ਚੈੱਕ ਕੀਤਾ ਜਾਂਦਾ ਹੈ ਐਂਡ ਇਹ ਵੀ ਚੈੱਕ ਕੀਤਾ ਜਾਂਦਾ ਸੋਰਸ ਆਫ ਇਨਕਮ। ਮੈਂ ਤੁਹਾਨੂੰ ਕਿਹਾ ਨਾ ਕਿ ਜੇ ਸੋਰਸ ਆਫ ਇਨਕਮ ਇਹ ਸ਼ੋ ਹੋ ਰਹੀ ਹੈ ਕਿ ਫਾਦਰ 20 ਸਾਲ ਤੋਂ ਨੌਕਰੀ ਕਰ ਰਹੇ ਨੇ, ਤਾਂ ਇੱਕ ਬੰਦਾ 20 ਸਾਲ ਲਾ ਕੇ 12 ਲੱਖ ਦੀ ਆਈਟੀਆਰ ਤੇ ਪਹੁੰਚਿਆ। ਜੇ ਕੋਈ ਬੰਦਾ 25 ਲੱਖ ਦੀ ਆਈਟੀਆਰ ਭਰ ਰਿਹਾ ਹੈ, 25 ਲੱਖ ਦੀ ਆਈਟੀਆਰ ਦੇ ਉੱਤੇ ਉਹਦੇ ਕੋਲ 35 ਲੱਖ, 40 ਲੱਖ ਰੁਪਇਆ ਸੇਵਡ ਹੈ, ਸਟਿਲ ਪੋਸੀਬਲ, ਰਾਈਟ? ਸੋ ਉਹਦੇ ਵਿੱਚ ਇਹ ਹੋ ਸਕਦਾ ਹੈ ਕਿ 12 ਲੱਖ ਦੀ ਆਈਟੀਆਰ ਹੈ ਫਾਦਰ ਦੀ, 40 ਲੱਖ ਫੰਡ ਸ਼ੋ ਕੀਤੇ, ਪ੍ਰਾਪਰਟੀ ਸੈਲ ਕੀਤੀ ਹੈ, ਪ੍ਰਾਪਰਟੀ ਦਾ ਅਮਾਉਂਟ ਜਿਹੜਾ 25 ਲੱਖ ਦਾ ਐਡ ਹੋਇਆ, ਪੋਸੀਬਲ। ਬਟ ਉਹਦੇ ਵਿੱਚ ਹੁਣ ਅਸੀਂ ਇਹ ਵੈਲੀਡੇਟ ਕਰਨਾ ਹੈ ਕਿ ਜਿਹੜੀ ਸੈਕੰਡ ਈਅਰ ਦੀ ਫੀਸ ਆਏਗੀ ਉਹ ਕਿੱਦਾਂ ਨਿਕਲੇਗੀ ਜਾਂ ਸੈਕੰਡ ਜਾਂ ਥਰਡ ਈਅਰ ਦੀ ਫੀਸ ਆਏਗੀ ਉਹ ਕਿੱਦਾਂ ਨਿਕਲੇਗੀ। That is what SOP and funding is all about. ਜਦੋਂ ਵੀ ਤੁਸੀਂ Australia ਵਾਸਤੇ ਅਪਲਾਈ ਕਰਦੇ ਹੋ, ਦੋ ਸਾਡਾ ਸੈਸ਼ਨ ਜਰਮਨੀ ਵਾਸਤੇ ਸੀਗਾ, ਬਟ ਕੋਈ ਪ੍ਰੋਬਲਮ ਨਹੀਂ ਹੈ। ਜਦੋਂ ਵੀ ਤੁਸੀਂ Australia ਵਾਸਤੇ ਅਪਲਾਈ ਕਰਦੇ ਹੋ, ਇਹ ਨੋਟਿਸ ਕਰੋ ਕਿ ਜਿਹੜੇ ਤੁਹਾਡੇ ਫੰਡ ਸ਼ੋ ਹੋ ਰਹੇ ਨੇ, ਉਹ ਸਿਰਫ ਪਹਿਲੇ ਸਾਲ ਦੀ ਫੀਸ ਵਾਸਤੇ ਨਹੀਂ, ਉਹ ਇਹ ਵੀ ਚੈੱਕ ਕਰ ਰਹੇ ਕਿ ਇਸੇ ਪੈਸੇ ਦੇ ਬੇਸਿਸ ਦੇ ਉੱਤੇ ਹੀ ਤਾਂ ਸੈਕੰਡ ਤੇ ਥਰਡ ਈਅਰ ਵੀ ਕਵਰ ਅਪ ਕਰਨਾ ਹੈ ਜੇ ਬੈਚਲਰਸ ਕਰਨੀ ਹੈ, and second year cover up ਕਰਨਾ ਹੈ ਜੇ ਮਾਸਟਰਸ ਕਰਨੀ ਹੈ, ਕਿਉਂਕਿ Australia 'ਚ ਐਵਰੇਜ ਮਾਸਟਰਸ 2 ਸਾਲ ਦੀ ਹੈ ਐਂਡ ਬੈਚਲਰਸ 3 ਸਾਲ ਦੀ ਹੈ। ਸੋ ਮੇਰੀ ਰਿਕੁਐਸਟ ਹੈ, ਜਦੋਂ ਵੀ ਕੋਈ ਫਾਈਲ ਅਪਲਾਈ ਕਰਨੀ ਹੈ, ਇਸ ਤਰੀਕੇ ਦੇ ਨਾਲ ਉਹਨੂੰ ਚੈੱਕ ਕਰਨਾ ਹੈ। Okay, so I've got a next question, Alex. My son got 90% in 12th science board, 81 points PTE. Curtin COE we got 2022 and 2023 tourist visa refusal. Son was minor. We both are government teachers and paying 19 lakh ITR savings. Okay, so Alex, ਮੈਂ ਥੋੜਾ ਜਿਹਾ ਸਮਝਣਾ ਚਾਹੂੰਗਾ ਕਿ ਤੁਸੀਂ ਮੈਂਸ਼ਨ ਕੀਤਾ Curtin COE we have got 2023 2 and 2023 2 and 3 the tourist visa refusal ਹੈ। ਸੋ Study ਵੀਜ਼ਾ ਰਿਫਿਊਜ਼ਲ ਤਾਂ ਨਹੀਂ ਆਇਆ ਹੈ ਹਲੇ? Can you please confirm that?
ਹਾਂਜੀ ਸ਼ੁਭਦੀਪ, there is a feasibility what you are mentioning. Yes, that is possible. ਦੇਖੋ, ਮੈਂ ਇਹ ਨਹੀਂ ਕਹਿ ਰਿਹਾ ਕਿ ITR ਘੱਟ ਹੋਵੇ ਤਾਂ ਇਹਦਾ ਮਤਲਬ ਇਹ ਹੈ ਕਿ 40 ਲੱਖ ਨਹੀਂ ਹੋ ਸਕਦਾ। ਹੋ ਸਕਦਾ ਹੈ, but we have to verify. ਜੇ ਤੁਸੀਂ ਦੱਸਿਆ ਕਿ 56,000 ਪਾਪਾ ਦੀ ਸੈਲਰੀ ਹੈ ਐਂਡ ਉਸ ਤੋਂ ਬਾਅਦ 27,000 ਪੈਨਸ਼ਨ ਆ ਰਹੀ ਹੈ, ਡੈਫੀਨਿਟਲੀ ਫਿਜ਼ੀਬਿਲਟੀ ਹੈ, ਬਟ ਉਹ ਡਾਕੂਮੈਂਟਸ ਨੂੰ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ। ਓਕੇ, ਸੋ ਐਲੈਕਸ, ਰਿਫਿਊਜ਼ਲ ਨਹੀਂ ਹੈ। ਦੇਖੋ, ਆਈ ਆਲਵੇਸ ਸੁਜੈਸਟ ਕਿ ਜੇ Australia ਦਾ Tourist ਵੀਜ਼ਾ ਤੇ ਰਿਫਿਊਜ਼ਲ ਆਂਦਾ ਹੈ, ਆਈ ਆਲਵੇਸ ਬਿਲੀਵ, ਮੈਂ ਗਲਤ ਵੀ ਹੋ ਸਕਦਾ, ਬਟ ਜੋ ਮੈਂ ਐਕਸਪੀਰੀਅੰਸ ਕੀਤਾ ਹੈ ਕਿ Australia 'ਚ ਜੇ Tourist visa, visitor visa refusal ਆਂਦਾ, ਉਸ ਤੋਂ ਬਾਅਦ Study ਵੀਜ਼ਾ ਦੇ ਉੱਤੇ ਤੁਹਾਡਾ ਜਿਹੜਾ ਵੀਜ਼ਾ ਹੈ ਉਹ ਨਹੀਂ ਆਂਦਾ, because Australia ਦੇ ਵਿੱਚ 3-4 ਸਾਲ ਦੇ ਜਾਂ 5 ਸਾਲ ਦੇ ਐਕਚੁਅਲੀ ਗੈਪ ਤੋਂ ਬਾਅਦ ਹੀ ਦੁਬਾਰਾ ਫਾਈਲ ਆਣੀ ਚਾਹੀਦੀ ਹੈ, they validated. Since you are mentioning Curtin University ਦਾ ਤੁਹਾਡਾ COE ਆਇਆ ਹੋਇਆ ਹੈ, ਮੈਂ ਤੁਹਾਨੂੰ ਇੱਕ ਪਰਸਨਲ ਰਿਕੁਐਸਟ ਕਰੂੰਗਾ, if you can talk to me separately. ਤੁਹਾਡੀ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ, you can call me on that number and you can tell them to have a call with me after this live. ਮੈਂ ਡਾਇਰੈਕਟਲੀ ਤੁਹਾਡੇ ਨਾਲ ਗੱਲ ਕਰ ਲੂੰਗਾ and I'll make sure that ਕਿ ਮੈਂ ਤੁਹਾਨੂੰ ਪੂਰਾ ਗਾਈਡ ਕਰਾਂ। ਬਟ because ਇਹਦੇ ਰਿਲੇਟਡ ਮੇਰੇ ਕੁਝ ਸਵਾਲ ਨੇ ਜਿਹੜੀ ਤੁਹਾਡੀ COE ਆਈ ਹੈ। If you can type in a message that where are you from? ਜੇ ਤੁਸੀਂ ਕਮੈਂਟ ਸੈਕਸ਼ਨ 'ਚ ਮੈਂਸ਼ਨ ਕਰ ਦਿਓ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, if you can mention that. Yeah, I understood that. I understood that. ਤੁਸੀਂ ਮੇਨ ਐਪਲੀਕੈਂਟ ਸੀਗੇ, ਬਟ ਮਾਈਨਰ ਜੇ ਬੱਚੇ ਦਾ ਰਿਫਿਊਜ਼ਲ ਆਵੇ, ਉਦੋਂ ਵੀ ਚਾਂਸ ਹੁੰਦਾ ਹੈ ਰਿਫਿਊਜ਼ਲ the, to be very honest. ਠੀਕ ਹੈ, ਮੇਰੇ ਐਕਸਪੀਰੀਅੰਸ ਮੈਂ ਇਹ ਦੇਖਿਆ ਹੈ and I want to be honest with you. So if you would like to talk to me on a call, because ਮੈਂ ਪਰਸਨਲੀ ਤੁਹਾਡੀ COE ਦੇਖਣਾ ਚਾਹੂੰਗਾ, that's my request. So you can call us after this session. It will be wrapped up in another 7 to 8 minutes. And on the basis ਉੱਤੇ I will
ਨੇ ਆਪਾਂ ਜਰਮਨੀ ਬਾਰੇ ਗੱਲ ਕਰ ਰਹੇ ਸੀ। ਸੋ ਅਮਨਦੀਪ ਜੀ, ਮੇਨ ਦੋ ਪੁਆਇੰਟ ਮੈਂ ਚਾਹੂੰਗਾ ਪਲੀਜ਼ ਤੁਸੀਂ ਸ਼ੇਅਰ ਕਰ ਦਿਓ ਜਰਮਨੀ ਨਾਲ ਰਿਲੇਟਡ। ਇੱਕ ਤਾਂ ਖਰਚਾ ਕਿੰਨਾ ਆਉਂਦਾ ਹੈ, ਪਲੱਸ 2 ਤੋਂ ਬਾਅਦ ਸਟੂਡੈਂਟ ਉਹਨੂੰ ਕਿਉਂ ਚੂਜ਼ ਕਰੇ, ਉੱਥੇ ਜਾ ਕੇ ਇਨਕਮ ਕਿੰਨੀ ਹੋ ਸਕਦੀ ਹੈ, ਸੈਟਲਮੈਂਟ ਕਿੱਦਾਂ ਦੀ ਐਕਸਪੈਕਟ ਕਰ ਸਕਦੇ ਆ?
ਸਰ ਦੇਖੋ, ਜੇ ਬੱਚਾ Part Time Job ਕਰਦਾ ਤਾਂ Part Time Job ਦੇ ਉੱਤੇ ਬੱਚੇ ਨੂੰ ਐਵਰੇਜ 12 ਤੋਂ 13 ਯੂਰੋ ਜਿਹੜੇ ਨੇ as per the government rule ਮਿਲ ਜਾਂਦੇ ਨੇ, ਬਟ ਕੁਝ ਇੱਕ ਕੇਸਸ ਦੇ ਵਿੱਚ 15 ਯੂਰੋਜ਼ ਤੱਕ ਵੀ ਬੱਚਾ ਕਮਾ ਸਕਦਾ ਹੈ, depending upon the part time job he opts for, right ਜੀ? ਔਨ ਐਨ ਐਵਰੇਜ ਬੱਚਾ ਇੱਕ ਹਫਤੇ 'ਚ 20 22 ਘੰਟੇ ਕੰਮ ਕਰ ਸਕਦਾ ਹੈ ਐਂਡ ਉਹਨਾਂ 22 ਘੰਟੇ ਦੇ ਵਿੱਚ ਇਸ ਅਮਾਉਂਟ ਦੇ ਉੱਤੇ he can sustain a good life. ਇੱਕ ਬੱਚਾ ਜੇ ਸਹੀ ਤਰੀਕੇ ਦੇ ਨਾਲ ਚੰਗੀ University 'ਚ ਪੜ੍ਹੇ, ਕਿਉਂਕਿ ਦੇਖੋ, ਜਰਮਨੀ 'ਚ ਨਾ ਇੱਕ ਐਡਵਾਂਟੇਜ ਹੈ, most of the institutions of Germany have teaching classes from 2 to 3 days. ਕੁਝ ਇੱਕ Universities ਦੀ 4 ਦਿਨ ਹੈ, ਬਟ 3 ਦਿਨ ਤੱਕ ਦੀ ਕਲਾਸਿਸ ਹੁੰਦੇ ਨੇ। ਸੋ ਬੱਚਾ Part Time Job easily ਕਰ ਸਕਦਾ ਹੈ ਆਪਣੀ ਫਲੈਕਸੀਬਿਲਿਟੀ ਦੇ ਉੱਤੇ। Time ਟੇਬਲ ਉਹ ਇਸ ਤਰੀਕੇ ਨਾਲ ਐਸਟੈਬਲਿਸ਼ ਕਰ ਸਕਦੇ ਨੇ ਜਿਹਦੇ ਬੇਸਿਸ ਦੇ ਉੱਤੇ ਉਹਨਾਂ ਦੇ ਕੋਲ ਆਪਣਾ Time ਫਿਕਸ ਹੋ ਜਾਏਗਾ ਐਂਡ ਆਪਣੇ ਹਿਸਾਬ ਨਾਲ ਥੋੜਾ ਜਿਹਾ ਉਹ ਚੀਜ਼ਾਂ ਨੂੰ ਮੈਨੇਜ ਕਰ ਸਕਦੇ।
ਐਂਡ ਸੈਕੰਡਲੀ, ਜੇ ਬੱਚੇ ਨੇ ਪੜ੍ਹਾਈ ਕਰਨ ਤੋਂ ਬਾਅਦ ਦੀ ਮੈਂ ਗੱਲ ਕਰਾਂ, ਸੋ ਜਰਮਨੀ 'ਚ ਦੇਖੋ ਫਿਊਚਰ ਬਹੁਤ ਅੱਛਾ ਹੈ। ਮੈਂ ਖੁਦ ਪਿਛਲੇ 10 ਸਾਲ ਦੇ ਐਕਸਪੀਰੀਅੰਸ ਦੇ ਵਿੱਚ ਇਸ ਇੰਡਸਟਰੀ ਦੇ ਵਿੱਚ, ਮੈਨੂੰ ਐਜੂਕੇਸ਼ਨ ਸੈਕਟਰ 'ਚ 15 ਸਾਲ ਹੋ ਚੁੱਕੇ ਨੇ, ਮੈਂ ਕਦੇ ਨਹੀਂ ਸੁਣਿਆ ਕੋਈ ਬੱਚਾ ਜਰਮਨੀ ਤੋਂ ਵਾਪਸ ਆ ਰਿਹਾ। ਮੈਂ ਕਦੇ ਨਹੀਂ ਸੁਣਿਆ ਕੋਈ ਬੱਚਾ ਕਹਿ ਰਿਹਾ ਕਿ ਜਰਮਨੀ 'ਚ ਮੇਰਾ ਐਕਸਪੀਰੀਅੰਸ ਖਰਾਬ ਹੋ ਗਿਆ। ਸੋ ਜਰਮਨੀ ਦੇ ਵਿੱਚ ਮੇਰੀ Study ਖਤਮ ਹੋਣ ਤੋਂ ਬਾਅਦ ਮੈਂ ਐਵਰੇਜ ਵੇਜ ਰੇਟ ਜੇ ਮੈਂ ਚੰਗੀ, ਮੈਂ ਦੇਖੋ ਜਰਮਨੀ 'ਚ ਕੰਡੀਸ਼ਨ ਹੈ ਕਿ ਤੁਹਾਡੀ ਜਿਹੜੀ ਪੜ੍ਹਾਈ ਹੈ ਉਹਦੇ ਬੇਸਿਸ ਤੇ ਹੀ ਤੁਹਾਡੀ Job ਹੋਵੇ। ਜੋ ਤੁਸੀਂ ਜਰਮਨੀ 'ਚ ਪੜ੍ਹਾਈ ਕੀਤੀ ਹੈ, ਉਹਦੇ ਰਿਲੇਟਡ ਹੀ ਤੁਹਾਡੀ Job ਹੋਵੇ, only then you can get on work permit, ਕਿਉਂਕਿ ਜਰਮਨੀ 'ਚ ਨਾ ਅਪ ਟੂ 18 ਮੰਥਸ the Job search visa ਮਿਲਦਾ ਹੈ, ਜਿਹਦੇ ਵਿੱਚ ਤੁਸੀਂ Part Time Job ਕਰ ਸਕਦੇ ਹੋ, ਪਰ ਉਹਦੇ ਨਾਲ ਨਾਲ ਤੁਹਾਨੂੰ Job ਲੱਭਣੀ ਪਏਗੀ related to your education. When you get that, then you can apply for work permit and get your work permit. 39,000 to 45,000 ਦੇ ਵਿੱਚ ਐਵਰੇਜ ਤੁਹਾਡੀ ਸੈਲਰੀ ਬਣ ਜਾਂਦੀ ਹੈ। ਜਰਮਨੀ 'ਚ ਟੈਕਸੇਸ਼ਨ ਦੀ ਡਿਫਰੈਂਸ ਹੁੰਦੀ ਹੈ, ਬਟ ਉੱਥੇ ਚੰਗੀਆਂ ਸਰਵਿਸਿਜ਼ ਵੀ ਮਿਲਦੀਆਂ ਨੇ। Government is very good for the students. Travel, as a student ਤੁਹਾਡੇ ਟਰੈਵਲ ਕਾਸਟ ਬਹੁਤ ਘੱਟ ਹੁੰਦੇ ਨੇ, ਤੁਹਾਡੇ ਪਾਸਿਸ ਬਣ ਜਾਂਦੇ ਨੇ ਤੇ ਤੁਸੀਂ ਫ੍ਰੀ ਆਫ ਕਾਸਟ we travel ਕਰ ਸਕਦੇ ਹੋ। So that's another advantage that you get as a student also. But primarily ਜੇ ਬੱਚਾ 39,000 ਤੋਂ ਥੱਲੇ ਵੀ ਜਾਂਦਾ ਹੈਗਾ ਆ, so on an average I have experienced ਬੱਚਾ ਇੱਕ ਸਾਲ ਦੇ ਵਿੱਚ 30 35,000 ਯੂਰੋਜ਼ ਵੀ ਕਮਾਉਂਦਾ ਹੈ। ਸੋ ਉਹਦੇ ਵਿੱਚ ਜੇ ਮੈਂ ਤੁਹਾਨੂੰ 40,000, ਜਿਹੜਾ ਮੈਂ ਤੁਹਾਨੂੰ ਸਟਾਰਟਿੰਗ ਦੱਸਿਆ, 40,000 ਹਿਸਾਬ ਨਾਲ ਬੱਚਾ 35 4000, 3500 ਤੋਂ 4500 ਯੂਰੋ ਇੱਕ ਮਹੀਨੇ 'ਚ ਕਮਾ ਸਕਦਾ ਹੈ, ਜੇ ਉਹ ਆਪਣੀ ਸੇਮ ਲਾਈਨ 'ਚ ਕੰਮ ਕਰੇ। ਐਂਡ ਜਰਮਨੀ ਦੇ ਵਿੱਚ ਦੇਖੋ ਮੈਨੂਫੈਕਚਰਿੰਗ ਫੀਲਡ ਦੇ ਵਿੱਚ ਬਹੁਤ ਵਧੀਆ ਓਪਨਿੰਗਸ ਨੇ। ਦੇਖੋ ਡੀਜ਼ਲ ਇੰਜਨ ਜਿਹੜਾ ਹੈਗਾ ਹੈ, ਇਸ ਪਲੇਟਫਾਰਮ ਦੇ ਉੱਤੇ ਮੈਂ ਦੱਸਣਾ ਚਾਹੂੰਗਾ, ਡੀਜ਼ਲ ਇੰਜਨ ਜਿਹੜਾ ਹੈ, ਪੈਟਰੋਲ ਇੰਜਨ ਹੈ, that was invented in Germany, right? So ਕਿਸੇ ਬੱਚੇ ਨੇ ਮਕੈਨੀਕਲ ਇੰਜੀਨੀਅਰਿੰਗ ਕਰਨੀ ਹੈ, ਇਲੈਕਟ੍ਰੀਕਲ ਇੰਜੀਨੀਅਰਿੰਗ ਕਰਨੀ ਹੈ, ਬੱਚੇ ਨੇ ਰੋਬੋਟਿਕਸ ਦੇ ਵਿੱਚ ਜਾਣਾ ਹੈ, ਜਰਮਨੀ ਤੋਂ ਵਧੀਆ ਤਾਂ ਕੋਈ ਡੈਸਟੀਨੇਸ਼ਨ ਹੋ ਹੀ ਨਹੀਂ ਸਕਦੀ। ਆਊਡੀ, ਮਰਸੀਡੀਜ਼, ਸਾਰੇ ਪਲਾਂਟਸ ਉੱਥੇ ਅਵੇਲੇਬਲ ਨੇ, ਸਾਰੀ ਕੰਸਟਰਕਸ਼ਨ ਉੱਥੇ ਹੁੰਦੀ ਹੈ। ਬਹੁਤ ਹੀ ਵਧੀਆ ਓਪਰਚੁਨਿਟੀ ਹੈ ਬੱਚੇ ਦੇ ਵਾਸਤੇ। ਉਸ ਤੋਂ ਬਾਅਦ ਮੈਂ ਤੁਹਾਨੂੰ ਜ਼ਰੂਰ ਇਹ ਦੱਸਣਾ ਚਾਹੂੰਗਾ ਇਸ ਪਲੇਟਫਾਰਮ ਦੇ ਉੱਤੇ ਕਿ ਕੁਝ ਕੰਟਰੀਜ਼ ਦੇ ਵਿੱਚ ਇਸ Time ਇਹ ਪ੍ਰੋਬਲਮ ਆ ਰਹੀ ਹੈ ਕਿ ਮੈਨੇਜਰੀਅਲ ਬੈਕਗ੍ਰਾਉਂਡ ਦੇ ਬੱਚੇ ਨਹੀਂ ਚਾਹੀਦੇ, ਬਟ ਜਰਮਨੀ ਨੂੰ ਮੈਨੇਜਰੀਅਲ ਬੈਕਗ੍ਰਾਉਂਡ ਦੇ ਬੱਚੇ ਚਾਹੀਦੇ ਨੇ, ਸਟੈਮ ਕੋਰਸਸ ਦੇ ਬੱਚੇ ਚਾਹੀਦੇ ਨੇ। ਤੁਸੀਂ ਮੈਨੇਜਮੈਂਟ ਕਰਨ ਤੋਂ ਬਾਅਦ ਉੱਥੇ ਚੰਗੀ ਪੋਜੀਸ਼ਨ ਐਕਵਾਇਰ ਕਰ ਸਕਦੇ ਹੋ ਕਿਸੇ ਵੀ ਕੰਪਨੀ ਦੇ ਵਿੱਚ as a manager. International business ਦੇ ਪ੍ਰੋਗਰਾਮ ਨੇ, ਪ੍ਰੋਜੈਕਟ ਮੈਨੇਜਮੈਂਟ ਦੇ ਪ੍ਰੋਗਰਾਮ ਨੇ, ਸਾਈਕੋਲੋਜੀ ਦੇ ਪ੍ਰੋਗਰਾਮ ਨੇ, ਹੈਲਥ ਕੇਅਰ ਦੇ ਪ੍ਰੋਗਰਾਮ ਨੇ, Public ਰਿਲੇਸ਼ਨਸ ਦੇ ਪ੍ਰੋਗਰਾਮ ਨੇ, ਜਿਹਦੇ ਵਿੱਚ ਤੁਸੀਂ ਅਪਲਾਈ ਕਰਕੇ ਇੱਕ ਚੰਗਾ ਭਵਿੱਖ ਬਣਾ ਸਕਦੇ ਹੋ। ਸੋ ਇਦਾਂ ਦੇ ਕੋਈ ਇਸ਼ੂਜ਼ ਨਹੀਂ ਨੇ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਜਰਮਨੀ ਦੇ ਵਿੱਚ ਜੋ ਤੁਹਾਨੂੰ ਉੱਥੇ ਅਪਲਾਈ ਕਰਨ ਤੋਂ ਰੋਕੇ। ਇੱਕ ਬਹੁਤ ਵੱਡਾ ਮਿਥ ਹੈ ਕਿ ਜਰਮਨੀ ਦੇ ਵਿੱਚ ਵੀਜ਼ਾ ਐਪਲੀਕੇਸ਼ਨ ਨੂੰ Time ਲੱਗਦਾ ਹੈ। ਜੇ ਤੁਸੀਂ ਸਹੀ ਤਰੀਕੇ ਦੇ ਨਾਲ ਸਹੀ Time ਦੇ ਉੱਤੇ Offer Letter apply ਕਰਕੇ ਅਤੇ Offer Letter apply ਕਰਨ ਤੋਂ ਬਾਅਦ ਫੀਸ ਜਮ੍ਹਾਂ ਕਰਵਾ ਕੇ LOA ਲੈਂਦੇ ਹੋ, ਫਾਈਲ ਤਿਆਰ ਕਰਦੇ ਹੋ, Time ਦੇ ਉੱਤੇ APS apply ਕਰਦੇ ਹੋ, ਜੇ ਤੁਸੀਂ ਸਟੇਟ ਅਕ੍ਰੈਡਿਟਡ University 'ਚ ਅਪਲਾਈ ਕਰਦੇ ਹੋ, ਵਿਦਇਨ 1 ਮੰਥ ਆਪਣੀ ਫਾਈਲ ਲਾਜ ਕਰੋ ਤੇ ਤੁਹਾਡਾ ਵੀਜ਼ਾ ਡੈਫੀਨਿਟਲੀ Time ਦੇ ਉੱਤੇ ਆਏਗਾ।
I think we have a question.
ਇੱਕ ਕੁਐਸਚਨ ਹੋਰ ਹੈ ਜੀ।
ਸਰ, ਮੈਂ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹਾਂ। Infusion, I have done BSc PCM, okay, in 2017. Can I go to Australia for masters? Okay, in 2020, then give some exams in 21, 22, 23. Infusion, ਜੋ ਤੁਸੀਂ ਕਮੈਂਟ ਕੀਤਾ ਹੈ, ਉਹਦੇ ਬੇਸਿਸ ਤੇ ਮੈਨੂੰ ਥੋੜੀ ਜਿਹੀਆਂ ਕੁਝ ਡਿਫਿਕਲਟੀਜ਼ ਲੱਗ ਰਹੀਆਂ ਨੇ, ਕਿਉਂਕਿ ਤੁਹਾਡਾ ਐਕਸਪੀਰੀਅੰਸ ਥੋੜਾ ਜਿਹਾ ਡੀਟੇਲ ਦੇ ਵਿੱਚ ਸਾਨੂੰ ਰਿਵਿਊ ਕਰਨਾ ਪਏਗਾ। ਸਾਨੂੰ ਇਹ ਦੇਖਣਾ ਪਏਗਾ ਕਿ ਤੁਹਾਡੇ ਜਿਹੜੇ ਜਸਟ ਗੈਪ ਪ੍ਰੂਫਸ ਨੇ, what were you doing exactly, Ki exams ਤੁਸੀਂ ਦਿੱਤੇ ਨੇ। ਸੋ I would request ਕਿ ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਦੇ ਉੱਤੇ ਕਾਲ ਕਰਕੇ ਸਾਡੀ ਟੀਮ ਨਾਲ ਰਾਬਤਾ ਕਰੋ। ਸਾਡੇ Australia ਐਕਸਪਰਟਸ ਨੇ, ਮੈਂ ਖੁਦ Australia ਐਕਸਪਰਟ ਹਾਂ, Australia ਬਾਰੇ ਵੀ ਮੈਂ ਜਾਣਕਾਰੀ ਰੱਖਦਾ ਹਾਂ। ਸੋ ਮੈਂ ਤੁਹਾਡੇ ਨਾਲ ਰਾਬਤਾ ਕਰਕੇ ਤੁਹਾਡੇ ਡਾਕੂਮੈਂਟਸ ਵੈਰੀਫਾਈ ਕਰਕੇ ਤੁਹਾਨੂੰ ਜਵਾਬ ਦੇ ਸਕਦਾ। You can definitely try. We need IELTS. Bachelors ਤੁਸੀਂ ਕੀਤੀ ਹੋਈ ਹੈ, ਚਾਹੇ ਤੁਸੀਂ 2015 ਚ ਵੀ ਬੈਚਲਰਸ ਕੀਤੀ ਹੋਵੇ, Australia is open to accept your application, but what you have done in the middle, ਤੁਸੀਂ ਦੌਰਾਨ ਉਹਦੇ ਕੀ ਕੀਤਾ ਹੋਇਆ ਹੈ, ਉਹ ਡਾਕੂਮੈਂਟੇਸ਼ਨ ਨੂੰ ਇੱਕ ਵਾਰੀ ਰਿਵਿਊ ਕਰਨਾ ਬਹੁਤ ਜ਼ਰੂਰੀ ਹੈ। ਜੀ ਸਰ, ਹੋਰ ਕੋਈ ਪ੍ਰਸ਼ਨ ਨਹੀਂ ਦੇਖ ਰਹੇ ਤੁਸੀਂ?
ਸੋ I think ਸਾਰੇ ਕੁਐਸਚਨਸ ਦੇ ਆਨਸਰ ਹੋ ਚੁੱਕੇ ਨੇ ਸਟੂਡੈਂਟਸ। ਅੱਜ ਦੇ ਸੈਸ਼ਨ ਦੇ ਵਿੱਚ ਇੰਨਾ ਹੀ। ਅੱਜ ਜਰਮਨੀ ਬਾਰੇ ਡਿਟੇਲ ਦੇ ਵਿੱਚ ਅਸੀਂ ਗੱਲ ਕੀਤੀ। ਕੱਲ ਦੁਬਾਰਾ ਇਸੇ Time ਤੇ ਸੈਸ਼ਨ ਹੋਏਗਾ। ਕੋਈ ਵੀ ਸਵਾਲ ਹੈ, ਤੁਸੀਂ ਕਾਲ ਕਰ ਸਕਦੇ ਹੋ। ਇਹ ਨੰਬਰ ਤੁਸੀਂ ਨੋਟ ਕਰ ਸਕਦੇ ਹੋ। ਲਾਈਵ ਸੈਸ਼ਨ ਤੋਂ ਬਾਅਦ ਵੀ ਤੁਸੀਂ 90413 90412 ਤੇ ਕਾਲ ਕਰਕੇ ਲੈਂਡਮਾਰਕ ਦੀ ਟੀਮ ਨਾਲ ਕਨੈਕਟ ਕਰਕੇ ਜੋ ਵੀ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਹੋ। ਅੱਜ ਦੇ ਸੈਸ਼ਨ 'ਚ ਇੰਨਾ ਹੀ। ਸਾਰੇ ਸਟੂਡੈਂਟਸ ਦਾ, ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ। Thank you, thank you Amandeep ji.
Thank you sir, thank you so much ਜੀ, ਧੰਨਵਾਦ ਜੀ।
Thank.